ਦੋ ਸੈਲਰ ਲਾ ਲਏ, 5 ਕਿੱਲੇ ਵਾਹਣ ਦੇ ਲੈ ਲਏ, ਗਰੀਬ ਕਿਹੜੇ ਪਾਸੋਂ ਆ?
ਕੀ MLA ਨੇ ਇਹਨਾਂ ਦੇ?
ਹੋਰ।
ਕਿਹੜੇ ਨੇ?
ਆ ਲਾਭ ਨੇ।
ਅੱਛਾ।
ਨਾ ਕਹਿੰਦੇ ਆਪਣਾ ਚੰਡੀਗੜ੍ਹ ਆ ਹੋਟਲਾਂ ਹੋਟਲਾਂ 'ਚ ਵੀ ਹਿੱਸੇ ਪਾ ਲਏ ਨੇ ਤਾਂ।
ਅੱਛਾ ਜੀ।
ਇਹ ਤਾਂ 3 ਸਾਲ ਪਾਇਆ, ਹੋਰ ਪਤਾ ਨਹੀਂ ਕੀ ਬਣਾਊ।
ਸਿੱਖਿਆ ਕੀ ਆ ਉਹਨਾਂ ਨੇ? ਡਿੱਗਿਆ ਪਿਆ ਪਜਾਮਾ ਮਿਲ ਗਿਆ, ਉਹਨਾਂ ਨੇ ਪਾ ਲਿਆ ਤੇ ਨਾਲਾ ਉਹਨਾਂ ਤੋਂ ਵੱਜਾ ਕੋਈ ਨਹੀਂ।
ਅੱਛਾ।
ਹਾਂ, ਬਸ ਇਹ ਕੰਮ ਹੋਏ ਆ ਉਹਨਾਂ ਦੇ। ਪਰ ਢੰਗ ਭੰਗ ਸਿੱਖ ਗਿਆ। ਅੱਗੇ ਤਾਂ ਲੋਕਾਂ ਨੂੰ ਕਹਿੰਦਾ ਹੁੰਦਾ ਸੀ ਪੁਲ ਦੇ ਥਾਂ ਲੁੱਕ ਦੇ ਥਾਂ ਥੁੱਕ ਹੈ, ਤੇ ਹੁਣ ਬਹੂ ਦੇ ਥਾਂ ਹੋਰ ਬਹੂ ਹੈ।
ਮੈਂ ਬਈ ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਆ?
ਬਾਈ ਬੁਰੀ ਪੋਜੀਸ਼ਨ ਆ ਯਾਰ, ਇਹ ਤਾਂ ਆਉਂਦੇ ਨਹੀਂ ਹੈਗੇ ਪਿੰਡ 'ਚ ਯਾਰ।
ਅੱਛਾ ਜੀ।
ਨਾ ਕਿਸੇ ਨੂੰ ਵੋਟ ਨੂੰ ਕਹਿੰਦਾ, ਨਾ ਊਂ ਕੰਮ ਕਹਿੰਦਾ, ਲੋਕ ਉਹ ਨਹੀਂ ਕਰਦੇ ਯਾਰ ਇਹ।
ਤੇ ਇਹਨਾਂ ਦੇ ਭਮੱਕੜ ਕਿਵੇਂ ਕੰਮ ਕੁਮ ਕਰਾ ਦਿੰਦੇ ਆ?
ਕੁਛ ਨਹੀਂ ਬਾਈ, ਆਪਦੇ ਚੌਂਚੇ ਜਿਹੜੇ ਮੂਰਲੇ ਉਹਨਾਂ ਨੂੰ ਮਿਲਦਾ, ਉਹ ਕਿਸੇ ਨੂੰ ਨਹੀਂ ਮਿਲਦਾ ਹੋਰ।
ਉਹ ਵੀ ਨੈਣੇ ਵਾਲੇ ਕਿਸੇ ਦੇ ਘਰੇ ਕਿਉਂ ਜਾਂਦਾ ਉਹ? ਸੱਥ 'ਚ ਆ ਕੇ ਗੱਲ ਕਰੇ ਸਾਡੇ ਨਾਲ।
ਅੱਛਾ ਜੀ।
ਉਹ ਦੋ ਤਿੰਨ ਘਰੀ ਆਇਆ ਮੁੰਡਾ ਜਿਹੜਾ ਕੀ ਆ ਉਹ ਵਾਲਾ, ਉਹਨਾਂ ਦੇ ਘਰੀ ਆਇਆ, ਉਹਦੇ ਘਰੇ ਕੀ ਮਤਲਬ ਸਾਂਝੀ ਜਗ੍ਹਾ 'ਚ ਆ ਕੇ ਗੱਲ ਕਰੇ ਲੋਕਾਂ ਨਾਲ।
ਕਰਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਨੇ?
ਠੀਕ ਆ ਬਾਈ ਜੀ, ਵਧੀਆ।
ਕਿਵੇਂ ਬੈਠੇ ਹੋ ਸੱਥ ਦੇ ਵਿੱਚ ਫਿਰ?
ਹਾਂਜੀ ਹਾਂਜੀ।
ਕਿਵੇਂ ਮਾਨ ਸਰਕਾਰ ਕਿਵੇਂ, ਠੀਕ ਹੈ?
ਨਹੀਂ। ਮਾਨ ਸਰਕਾਰ ਨੇ ਕੋਈ ਕੀਤਾ ਤਾਂ ਹੈ ਨਹੀਂ ਯਾਰ।
ਕਿਵੇਂ ਮਾਨ ਉਹ ਤਾਂ ਕਹਿੰਦੇ ਚੰਗਾ ਬਹੁਤ ਕੁਝ ਕੀਤਾ ਸੀ, ਕਹਿੰਦੇ ਝਾੜੂ ਫੇਰਤਾ, ਪੰਜਾਬ ਤਰੱਕੀ ਦੇ ਰਾਹ ਤੇ ਚੱਲ ਪਿਆ।
ਨਹੀਂ, ਕੋਈ ਤਰੱਕੀ ਨਹੀਂ। ਸਾਡੇ ਤਾਂ ਇੱਥੇ MLA ਨਹੀਂ ਆਏ, ਦੋ ਬਣਾਏ ਆ, 10 ਸਾਲ ਹੋ ਗਏ। ਕੇਰਾ ਜਿੱਤ ਗਏ, ਮੁੜ ਕੇ ਉਹ ਪਿੰਡ 'ਚ ਆਈ ਨਹੀਂ।
ਅੱਛਾ।
ਨਾ ਲਾਭ ਆਇਆ, ਨਾ ਉਹ ਪਹਿਲਾਂ ਵਾਲਾ ਆਇਆ ਸੀ ਹੁਣ ਜਿਹੜਾ ਕਾਂਗਰਸ 'ਚ ਜਾ ਵੜਿਆ।
ਉਹਨਾਂ ਨੇ ਤਾਂ ਫਲੈਕਸ ਬੋਰਡ ਲਾਤੇ, ਕਹਿੰਦੇ ਸੱਥਾਂ ਦੇ ਵਿੱਚ ਸਾਡੇ MLA ਬੈਠੇ ਰਹਿੰਦੇ ਆ, ਸਰਕਾਰੀ ਸੱਥਾਂ ਤੋਂ ਚੱਲਦੀ ਆ 2 ਸਾਲ ਦੀ।
ਹਾਂ, ਅਸੀਂ ਤਾਂ ਕਦੇ ਦੇਖੇ ਨਹੀਂ, ਅਸੀਂ ਤਾਂ ਬਾਹਰ 'ਚ ਜਾ ਕੇ ਉਹਨਾਂ ਨੂੰ ਕਿਹਾ ਵੀ ਬਾਹਰ ਆ ਜਾਓ, ਉੱਥੇ ਨਹੀਂ ਨਿਕਲੇ, ਸੱਤਾਂ 'ਚ ਕੀ ਆਉਣਾ ਉਹਨੇ।
ਅੱਛਾ ਜੀ।
ਹੋਰ।
ਤੇ ਚੰਗੇ ਕੰਮ ਕਰ ਕੀਤੇ ਆ ਕੁਝ, ਮਿਲ ਪੈਂਦਾ ਜਦੋਂ ਤੁਸੀਂ ਜਾਂਦੇ ਹੋ ਉਹਦੇ ਕੋਲੇ?
ਜੋ ਮਿਲੇ ਹੀ ਨਹੀਂ, ਇੱਕ ਵਾਰੀ ਨਹੀਂ, ਤੈਨੂੰ ਦੱਸਿਆ ਘਰੇ ਜਾ ਵੜੇ ਬਾਹਰ ਮੂਹਰੇ, ਉੱਥੇ ਨਹੀਂ ਨਿਕਲਦਾ ਬਾਹਰ ਉਹ।
ਅੱਛਾ ਜੀ।
ਪਿੰਡ 'ਚ ਤਾਂ ਆਉਣਾ ਹੀ ਕੀ ਆ ਉਹਨੇ।
ਹੁਣ ਵੋਟਾਂ ਲੈਣ ਵਾਸਤੇ ਆਇਆ ਫਿਰ ਤੁਹਾਡੇ ਕੋਲੇ?
ਕਿਵੇਂ ਆਊਗਾ ਇੱਥੇ ਉਹ, ਪਤਾ ਉਹਨੂੰ ਵੀ ਛਿੱਤਰ ਪੈਣਗੇ।
ਹੂੰ ਹੂੰ ਅੱਛਾ।
ਹਾਂ, ਨਹੀਂ ਆਉਂਦੇ ਹੁਣ।
ਪੱਕੀ ਗੱਲ ਹੈ ਇਹ?
ਪੱਕੇ ਪੱਕੇ।
ਕਿਵੇਂ ਬਾਪੂ, MLA ਸੱਥ ਦੇ ਵਿੱਚ ਆ ਜਾਂਦਾ?
ਨਹੀਂ ਆਉਂਦਾ।
ਆਉਂਦਾ ਨਹੀਂ?
ਨਾ।
ਲੋਕ ਤਾਂ ਗੁਣ ਗਾਈ ਜਾਂਦੇ ਆ ਭਗਵੰਤ ਮਾਨ।
ਤੁਸੀਂ ਆਪਦੇ ਘਰੇ ਸੱਦੋਗੇ, ਮੈਂ ਆਪਦੇ ਘਰੇ ਸੱਦੂਗਾ ਤੇ ਆਉਂਦਾ।
ਹਾਂ, ਆਉਂਦਾ।
ਇੱਥੇ ਨਹੀਂ ਆਉਂਦਾ, ਸੱਥ 'ਚ ਨਹੀਂ ਆਉਂਦਾ।
ਠੀਕ ਹੈ, ਸੱਥ 'ਚ ਨਹੀਂ ਆਉਂਦਾ।
ਹਾਂ, ਨਾ।
ਭਗਵੰਤ ਮਾਨ ਸਰਕਾਰ ਤਾਂ ਦੇ ਗੁਣ ਗਾਈ ਜਾਂਦੇ ਆ ਲੋਕ, ਕਹਿੰਦੇ ਲਾਈਟ ਆ ਜਿਹੜੀ 24 ਘੰਟੇ ਦੇਤੀ ਕਹਿੰਦੇ ਕਿਸਾਨਾਂ ਨੂੰ।
ਲਾਈਟ ਤਾਂ ਬਿੱਲ ਤਾਂ ਮਾਫ ਕਰੇ ਆ, ਚੰਗੀ ਗੱਲ ਆ, ਕੋਈ ਮਾੜੀ ਗੱਲ ਤਾਂ ਹੈ ਨਹੀਂ।
ਠੀਕ ਹੈ।
ਲੋਕ ਆ ਉਹ ਚੀਜ਼ ਨੂੰ ਤਾਂ ਗੁਣ ਗਾਉਂਦੇ ਆ।
ਉਹ ਕਹਿੰਦੇ ਹਾਂ।
ਜਿਹੜਾ 1000 ਰੁਪਇਆ ਬੁੜੀਆਂ ਵਾਲਾ, ਉਹ ਕਿਉਂ ਨਹੀਂ ਆਉਂਦਾ ਬਈ?
ਹੂੰ ਉਹ ਤਾਂ ਗੁਜਰਾਤ ਚੋਂ ਨੇ ਪ੍ਰਚਾਰ ਕਰਤਾ, ਕਹਿੰਦੇ ਦੇਤਾ ਪੰਜਾਬ 'ਚ।
ਤੂੰ ਐਵੇਂ ਭੌਂਕੀ ਜਾਂਦਾ, ਕਿਉਂ ਕੌਣ ਗੱਲਾਂ ਕੌਣ ਆ?
ਅੱਛਾ ਜੀ।
ਹੋਰ ਲੈਣ ਤੋਂ ਡਰ ਕਿਉਂ?
ਕਹਿਣ ਤੋਂ ਡਰ ਲੱਗਦਾ? ਅੱਛਾ।
ਦਿੱਤੇ ਨਹੀਂ ਕਿਸੇ ਨੂੰ।
ਦੇਣਾ ਸੀ ਕਿਸੇ ਦਾ ਕੁਛ।
ਜੇ 1000 ਰੁਪਇਆ ਦਿੱਤਾ ਹੁੰਦਾ ਨਾ ਤਾਂ ਹੁਣ ਫਿਰ ਜਿੱਦਾਂ।
ਅੱਛਾ,
ਨਹੀਂ।
ਹਾਂ, ਹੁਣ ਮੁਸ਼ਕਲ ਆ।
ਕਿਵੇਂ ਹੁਣ ਜਿੱਤਦਾ ਨਹੀਂ?
ਚਾਚਾ ਕਹਿੰਦੇ ਕਹਿਣ ਤੋਂ ਡਰਦਾ, ਅਸੀਂ ਕੋਈ ਦੇਣਾ ਉਹਦਾ ਤਾਂ ਡਰਨ ਨੂੰ ਕੀ ਆ।
ਸੰਗਰੂਰ ਦੇ ਵਿੱਚ ਪੈਂਦਾ ਤੇ ਸੁਖਪਾਲ ਖਹਿਰਾ ਖੜੇ ਹੋਏ ਨੇ, ਗੁਰਮੀਤ ਮੀਤ ਹੇਅਰ ਖੜੇ ਹੋਏ ਨੇ, ਉਹਨਾਂ ਦੇ ਲਈ ਪ੍ਰਚਾਰ ਕਰਨ ਦੇ ਲਈ ਆਉਂਦੇ ਹੋਣਗੇ ਉਹ ਤੁਹਾਡੇ ਕੋਲ।
ਹਾਂ।
ਕਿਵੇਂ ਗੁਰਮੀਤ ਮੀਤ ਹੇਅਰ ਨੂੰ ਵੋਟਾਂ ਪਾਈਆਂ ਜਾਣਗੀਆਂ, ਜਿੱਤਣਗੇ? ਆਮ ਆਦਮੀ ਪਾਰਟੀ ਦਾ ਜਿੱਤ ਜੂਗਾ ਬੰਦਾ?
ਮਾਹੌਲ ਤੋਂ ਪਤਾ ਲੱਗੂ, ਅਜੇ ਤਾਂ ਕੋਈ ਮਾਹੌਲ ਬਣਿਆ।
ਹਜੇ ਮਾਹੌਲ ਬਣਿਆ ਨਹੀਂ। 1 ਤਰੀਕ ਨੂੰ ਵੋਟਾਂ ਪੈਣੀਆਂ ਨੇ।
ਉਹ ਉਦੋਂ ਹੀ ਬਣੂ ਤੁਰਤ ਪੈ।
ਇੱਕ ਵਾਰੀ ਗੇੜਾ ਲਾ ਗਿਆ ਤੁਹਾਡੇ ਕੋਲ?
ਕੌਣ?
ਮੀਤ ਹੇਰ ਆਇਆ ਜਾਂ ਨਹੀਂ?
ਨਹੀਂ ਆਇਆ।
ਲਾਭ ਸਿੰਘ ਉਗੋਕੇ ਆ ਗਿਆ?
ਉਹ ਪਿੰਡ 'ਚ ਨਹੀਂ ਆਇਆ, ਘਰੇ ਆਇਆ।
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ, ਕੱਲਾ ਕਾਂਗਰਸ ਦਾ ਆਇਆ ਖਹਿਰਾ।
ਸੁਖਪਾਲ ਖਹਿਰਾ ਆਇਆ। ਕਿਵੇਂ ਬੰਦਾ, ਕਿਵੇਂ ਆ?
ਖਹਿਰਾ ਬੰਦਾ ਠੀਕ ਆ ਲੈ।
ਹੱਕਾਂ ਲਈ ਲੜਦਾ?
ਪੂਰਾ।
ਕਾਂਗਰਸ ਤੋਂ ਖੜਾ ਹੋਇਆ?
ਹਾਂ।
ਜਿੱਤ ਜਾਣਾ ਉਹਨੇ?
ਬੰਦਾ ਠੀਕ ਆ, ਜਿੱਤੂਗਾ ਉਹ।
ਜਿੱਤੂਗਾ। ਵੋਟਾਂ ਪੈ ਜਾਣੀਆਂ ਕਾਂਗਰਸ ਨੂੰ?
ਇਹ ਤਾਂ ਪਏ ਤਾਂ ਪਤਾ ਲੱਗੂ ਜੀ, ਅਜੇ ਕੋਈ ਪਤਾ ਨਹੀਂ, ਮੌਕੇ ਤੇ ਪਤਾ ਲੱਗੂ।
ਮੌਕੇ ਤੇ ਪਤਾ ਕਿਵੇਂ ਲੋਕਾਂ ਦੇ ਮਨ ਦੇ ਅੰਦਰ ਕੀ
ਮੌਕੇ ਤੇ, ਮੌਕੇ
ਮਾਨ ਹੀ ਲੈ ਜੇ, ਇਹ ਵੀ ਨਹੀਂ ਪਤਾ।
ਪਤਾ ਕੋਈ ਨਹੀਂ।
ਨਹੀਂ, ਕਿਵੇਂ ਲੱਗਦਾ ਲੋਕਾਂ ਦੇ ਮਨ ਦੇ ਅੰਦਰ ਕੀ ਚੱਲ ਰਿਹਾ?
ਮਾਨ ਤੇ ਖਹਿਰਾ ਦੋ।
ਸਿਮਰਜੀਤ ਮਾਨ, ਉਹ ਦੋਨਾਂ ਦੀ ਦੌੜ ਆ।
ਹੂੰ। ਦੋ।
ਆਮ ਆਦਮੀ ਪਾਰਟੀ ਕਿਵੇਂ ਆ?
ਇਹਦਾ ਜਮਾ ਲਾਸਟ ਤੇ ਆ, ਜਮਾ ਲਾਸਟ ਤੇ।
ਜਮਾ ਲਾਸਟ ਤੇ। ਕਿਵੇਂ ਬਈ, ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਆ?
ਬਾਈ ਬੁਰੀ ਪੋਜੀਸ਼ਨ ਆ ਯਾਰ, ਇਹ ਤਾਂ ਆਉਂਦੇ ਨਹੀਂ ਹੈਗੇ ਪਿੰਡ 'ਚ ਯਾਰ।
ਅੱਛਾ ਜੀ।
ਨਾ ਕਿਸੇ ਨੂੰ ਵੋਟ ਨੂੰ ਕਹਿੰਦੇ, ਨਾ ਉਹ ਕੰਮ ਕਹਿੰਦਾ, ਲੋਕ ਉਹ ਨਹੀਂ ਕਰਦੇ ਯਾਰ ਇਹ।
ਤੇ ਇਹਨਾਂ ਦੇ ਭਮੱਕੜ ਕਿਵੇਂ ਕੰਮ ਕੁਮ ਕਰਾ ਦਿੰਦੇ ਆ?
ਕੁਛ ਨਹੀਂ ਬਾਈ, ਆਪਦੇ ਚੌਂਚੇ ਜਿਹੜੇ ਮੂਰਲੇ ਉਹਨਾਂ ਨੂੰ ਮਿਲਦਾ ਉਹ, ਕਿਸੇ ਨੂੰ ਨਹੀਂ ਮਿਲਦਾ ਹੋਰ।
ਅੱਛਾ ਬਈ।
ਹਾਂ।
ਉਹ ਤਾਂ ਕਹਿੰਦਾ ਮੈਂ ਤਾਂ ਹੈ ਹੀ ਗਰੀਬਾਂ ਦਾ ਮੁੰਡਾ, ਕਹਿੰਦਾ ਗਰੀਬ ਗਰੀਬ ਪਰਿਵਾਰ ਚੋਂ ਗਿਆਂਗਾ।
ਬਾਈ ਗਰੀਬਾਂ ਦਾ ਆਉਂਦਾ, ਦੋ ਕੋਠੀਆਂ ਪਾ ਗਿਆ ਉਹ, ਕਿਸੇ ਹੋਰ ਨੇ ਤਾਂ ਬਾਈ ਨਹੀਂ।
ਬਾਣ ਦੇ ਲੈ ਲਏ।
ਕਿਵੇਂ ਬਾਈ?
ਦੋ ਸੈਲਰ ਲਾ ਲਏ, 5 ਕਿੱਲੇ ਬਾਣ ਦੇ ਲੈ ਲਏ, ਗਰੀਬ ਕਿਹੜੇ ਪਾਸਿਓਂ ਆ?
ਕੀ MLA ਨੇ ਇਹਨਾਂ ਦੇ?
ਹੋਰ।
ਕਿਹੜੇ ਨੇ?
ਆ ਲਾਭ ਨੇ।
ਅੱਛਾ।
ਨਾ ਕਹਿੰਦੇ ਆਪਣਾ ਚੰਡੀਗੜ੍ਹ ਆ, ਹੋਟਲਾਂ ਹੋਟਲਾਂ 'ਚ ਵੀ ਹਿੱਸੇ ਪਾ ਲਏ ਨੇ ਤਾਂ।
ਅੱਛਾ ਜੀ।
ਲੈ, 2 ਸਾਲ ਇਹ ਗਰੀਬ ਕਿਹੜੇ ਪਾਸੇ ਹੁੰਦਾ?
ਨਾਲੇ ਕਹਿੰਦੇ ਮੋਬਾਈਲ ਵਾਲੀ ਦੁਕਾਨ ਸੀ ਪਹਿਲਾਂ ਇਹਦੇ ਕੋਲ।
ਪਹਿਲਾਂ ਸੀਗੀ, ਹੁਣ ਨਹੀਂ ਨਾ।
ਆਹ 2 ਸਾਲਾਂ ਦੇ ਵਿੱਚ ਇੰਨਾ ਕੁਛ ਬਣਾ ਲਿਆ।
ਜਾ ਕੇ ਦੇਖ। ਵਾਧੂ।
ਬਣਾ ਲਿਆ ਵੀ ਇਹਨਾਂ?
ਹਾਂ ਬਾਈ ਪੱਕਾ ਯਾਰ, ਜਾ ਕੇ ਦੇਖ ਲਓ, ਪ੍ਰੂਫ ਆ, ਲੋਕ ਪ੍ਰੂਫ ਨਾ ਕਹਿੰਦੇ ਆ।
ਅੱਛਾ ਜੀ।
ਹਾਂ।
ਲੋਕ ਇੰਨਾ ਕੁਛ ਹਾਂਜੀ।
3 ਸਾਲ ਪਏ ਆ। ਹਜੇ ਤਾਂ 3 ਸਾਲ ਪਏ ਆ, ਹੋਰ ਪਤਾ ਨਹੀਂ ਕੀ ਬਣਾਊ।
ਕੀ ਬਣਾਊ ਹੈ। ਅੱਛਾ, ਤਾਂ ਕਰਕੇ ਲੋਕ ਰਾਜਨੀਤੀ ਵੱਲ ਵੱਧ ਭੱਜਦੇ ਭੱਜਦੇ ਆ।
ਭੱਜਦੇ ਆ, ਹੋਰ ਹੁਣ ਇਹ ਜੇ ਭੱਜਦੇ ਆ, ਆਮ ਲੋਕ ਤਾਂ ਨਹੀਂ ਭੱਜਦੇ।
ਅੱਛਾ ਜੀ। ਕਿਵੇਂ ਮਾਨ ਤਾਂ ਇਹ ਕਹਿੰਦਾ ਕਿ ਮੇਰੇ
ਇਹ ਤਾਂ ਲੋਟ ਆ ਗਿਆ ਯਾਰ, ਬਾਬੇ ਨੇ ਇਹਨੂੰ ਬਸ ਛੱਟਤਾ, ਕਹਿੰਦਾ ਗੱਫਾ ਵਾ ਖਾ ਲਾ, ਉਹ ਗੱਲ ਆ।
ਸੀਐਮ ਭਗਵੰਤ ਮਾਨ ਤਾਂ ਕਹਿੰਦਾ ਮੈਂ ਦਿੱਤੀਆਂ ਹੀ ਆਮ ਘਰਾਂ ਦੇ ਲੋਕਾਂ ਨੂੰ ਟਿਕਟਾਂ ਸੀ।
ਦਿੱਤੀਆਂ, ਉਹ ਤਾਂ ਹਜੇ ਮਾੜਾ ਮੋਟਾ ਚੱਲ ਕਰ ਲੈਂਦਾ।
ਅੱਛਾ ਜੀ।
ਜਾ ਆਉਂਦਾ ਆ, ਥੱਲੜਲੇ ਤਾਂ ਜਮੇ ਹੀ ਨਹੀਂ।
ਤੁਹਾਡੇ ਬਣੇ ਮਹੱਲਾ?
ਨਹੀਂ ਨਹੀਂ ਬਾਈ, ਸਾਡੇ ਕੋਈ ਮਹੱਲਾ ਕਲੀਨਿਕ ਨਹੀਂ ਬਣਿਆ ਬਾਈ, ਨਹੀਂ ਬਣਿਆ।
ਨਹੀਂ ਬਣਿਆ। ਕਿਵੇਂ ਕਿਵੇਂ ਲੱਗਦਾ, ਬੀਜੇਪੀ ਭਾਜਪਾ ਦੀ ਗੱਲ ਕਰੀਏ ਆਪਾਂ?
ਬੀਜੇਪੀ ਭਾਜਪਾ ਬਾਈ ਹੈਗੀ ਆ ਦੂਜੇ ਨੰਬਰ ਤੇ, ਪਹਿਲੇ ਨੰਬਰ ਤੇ ਤਾਂ ਕਾਂਗਰਸ ਹੀ ਆ ਬਾਈ ਹਜੇ।
ਕਾਂਗਰਸ ਆ।
ਹਾਂ, ਝਾੜੂ ਤਾਂ ਹੈ ਨਹੀਂ ਨੇਟ 'ਚ।
ਭਾਜਪਾ ਨੂੰ ਵੋਟ ਪੈ ਸਕਦੀ ਹੈ ਇੱਥੋਂ?
ਭਾਜਪਾ ਦੂਜੇ ਨੰਬਰ ਤੇ ਰਹੂ ਬਾਈ।
ਦੂਜੇ ਨੰਬਰ ਤੇ?
ਹਾਂ।
ਕਿਵੇਂ ਲੋਕ ਇਹਦਾ ਵੀ ਬਦਲਾਅ ਦੇਖਣਾ ਚਾਹੁੰਦੇ ਆ ਭਾਜਪਾ ਨੂੰ, ਨਾਲੇ ਵਿਰੋਧ ਕੀਤਾ ਜਾਂਦਾ ਪਿੰਡਾਂ ਦੇ ਵਿੱਚ।
ਬਾਈ ਦੇਖੋ ਦੇਖ, ਹਵਾ ਚੱਲਦੀ ਆ ਬਾਈ ਯਾਰ।
ਹਵਾ ਚੱਲਦੀ ਹੈ?
ਹਵਾ ਚੱਲਦੀ ਆ ਬਾਈ।
ਪੈ ਸਕਦੀ ਹੈ ਜਿਹਨੇ ਭਾਜਪਾ ਨੂੰ ਵੋਟ?
ਹਾਂ, ਕੁਛ ਪਰਸੈਂਟ ਪੈ ਸਕਦੀ ਆ।
ਠੀਕ ਹੈ।
ਗੱਲ ਸੁਣੋ ਵੀ ਭਗਵੰਤ ਮਾਨ ਨੂੰ ਇਹ ਤਾਂ ਪੁੱਛੋ ਵੀ ਨੈਣੇ ਵਾਲੇ ਕਿਸੇ ਦੇ ਘਰੇ ਕਿਉਂ ਜਾਂਦਾ ਉਹ, ਸੱਤ ਚ ਆ ਕੇ ਗੱਲ ਕਰੇ ਸਾਡੇ ਨਾਲ।
ਅੱਛਾ ਜੀ।
ਉਹ ਦੋ ਤਿੰਨ ਘਰੀ ਆਇਆ ਮੁੰਡਾ ਜਿਹੜਾ ਕੀ ਆ ਉੱਗੋ ਵਾਲਾ, ਉਹਨਾਂ ਦੇ ਘਰੀ ਆਇਆ, ਉਹਦੇ ਘਰੇ ਕੀ ਮਤਲਬ ਸਾਂਝੀ ਜਗ੍ਹਾ 'ਚ ਆ ਕੇ ਗੱਲ ਕਰੇ ਲੋਕਾਂ ਨਾਲ।
ਸਾਂਝੀ ਜਗ੍ਹਾ 'ਚ।
ਹਾਂ, ਹੱਕ ਨਹੀਂ।
ਆਉਂਦਾ ਨਹੀਂ ਤੁਹਾਡੇ ਕੋਲ ਕਦੇ?
ਨਾ, ਮੈਂ ਕਹਿੰਦਾ ਦਰਸ਼ਨ ਵੀ ਨਹੀਂ ਦਿੱਤੇ ਸਾਨੂੰ, ਉਹਨਾਂ ਦੇ ਘਰੇ ਆ ਕੇ ਮੁੜ ਗਿਆ ਦੋ ਘਰਾਂ।
ਭਗਵੰਤ ਮਾਨ ਤਾਂ ਲਲਕਾਰੇ ਮਾਰਦਾ ਸਟੇਜਾਂ ਤੋਂ ਜੀ।
ਚਾਹੇ ਲਲਕਰੇ ਮਾਰੀ ਜਾਵੇ, ਜਿਹੜੇ ਮੂਹਰਲੇ ਲੀਡਰਾਂ ਨੂੰ ਉੱਠਣ ਨਹੀਂ ਦਿੰਦੇ।
ਅੱਛਾ ਜੀ।
ਆਹੋ, ਭਗਵੰਤ ਮਾਨ ਨੂੰ ਕੀ ਪਤਾ ਹੈਗਾ, ਉਹ ਤਾਂ ਉੱਥੇ ਬੈਠਾ ਅੰਦਰ ਕੋਠੀ 'ਚ।
ਮੂਹਰਲੇ ਲੀਡਰਾਂ ਨੇ ਮਾਰਤਾ। ਉਹ ਤਾਂ ਉਹਨਾਂ ਦੀ ਹਮਾਇਤ ਕਰੀ ਜਾਂਦਾ।
ਆਓ ਉਹ ਬੈਠਾ ਭੂਤਾਂ ਦੀ ਕੋਠੀ 'ਚ ਬੈਠਾ ਜਿਹੜਾ ਲੋਗੋ ਵਾਲਾ ਹੈਗਾ, ਉਹ ਭੂਤਾਂ ਦੇ ਕੋਠੀ 'ਚ ਬੈਠਾ ਹੈ।
ਹਾਂ। ਅੱਛਾ ਜੀ।
ਲੋਕਾਂ ਦੇ ਦੁੱਖ ਸੁਣਨ ਵਾਸਤੇ ਬਣਾਏ ਆ, ਲੋਕਾਂ ਦਾ ਦੁੱਖ ਸੁਣਿਆ ਕਿਸੇ ਦਾ?
ਇਹ ਤਾਂ ਕਹਿੰਦੇ, ਇਹ ਤਾਂ ਕਹਿੰਦੇ ਸੁਣਦੇ ਆ।
ਕਿਤੇ ਆ ਕੇ ਖੜਾ ਸਾਡੇ ਸੱਥ 'ਚ? ਕੌਣ ਕਹਿੰਦਾ ਤੂੰ ਸਾਡੇ ਨਾਲ ਗੱਲ ਕਰਿਆ ਕਿ ਵੋਟਾਂ ਨੂੰ ਆਵੇ, ਫਿਰ ਪਤਾ ਲੱਗੂ ਉਹਨੂੰ।
ਨਸ਼ਾ ਖਤਮ ਹੋਇਆ ਬਾਪੂ ਜੀ? ਭਗਵੰਤ ਮਾਨ ਕਹਿੰਦਾ ਨਸ਼ਾ।
ਨਸ਼ੇ ਤੋਂ ਤਾਂ ਅਸੀਂ ਤਾਂ ਖਾਣਾ ਨਹੀਂ ਪੀਣਾ ਨਹੀਂ, ਸਾਡੇ ਕੋਲੋਂ ਚੱਲੀ ਜਾਵੇ। ਅਸੀਂ ਕੀ ਕਹਿੰਦੇ, ਅਸੀਂ ਖਾਣਾ ਪੀਣਾ ਹੀ ਨਹੀਂ, ਉਹ ਤਾਂ ਖਾਣ ਪੀਣ ਵਾਲਿਆਂ ਨੂੰ ਪਤਾ ਹੁੰਦਾ।
ਹਾਂ।
ਆ 2500 ਬੋਲਿਆ ਸੀ ਪੈਨਸ਼ਨ ਦੇਊ, 2500 1000 ਰੁਪਈਆ ਕਹਿੰਦਾ ਸੀ ਬੁੜੀਆਂ ਨੂੰ ਦੇਊਂਗਾ, ਦਿੱਤਾ?
ਪੈਨਸ਼ਨ ਦਾ 2500 1000 ਰੁਪਏ ਮਾਰਤਾ ਹੁਣ।
ਕਿਸੇ ਗੱਲ 'ਤੇ ਨਹੀਂ ਆਇਆ, ਇੱਕ ਗੱਲ ਇੰਨੀ ਵੀ ਪੂਰੀ ਹੋਈ ਹੋਵੇ।
ਠੀਕ ਹੈ।
ਹੈਂ, ਇੱਕ ਆ ਮੋਟਰਾਂ ਨੂੰ ਕਹਤਾ, ਮੋਟਰ ਤਾਂ ਬਾਦਲ ਨੇ ਕਾਇ ਭਰੇ ਹੋ ਗਏ, ਮੋਟਰਾਂ ਤਾਂ ਮਾਫ ਕਰੀਆਂ ਪਈਆਂ ਬਾਦਲ ਦੀਆਂ। ਇਹ ਨਹੀਂ ਕਹਦਾ ਪਾਣੀ ਦਾ ਬਾਦਲ ਹੀ ਕਰ ਗਿਆ ਉਹ ਤਾਂ।
ਬਾਦਲ ਨੇ ਹਰੀ ਕ੍ਰਾਂਤੀ ਵੀ ਲੈ ਕੇ ਆਂਦੀ ਸੀ।
ਬਥੇਰਾ ਕੁਛ ਬਾਦਲ ਨਾਲ ਦੇ ਨਹੀਂ ਸਕਦੇ ਜਿੰਨਾ ਬਾਦਲ ਦੇ ਗਿਆ।
ਅੱਛਾ ਜੀ।
ਹਾਂ, ਬਾਦਲ ਜਿੰਨਾ ਦੇ ਗਿਆ ਨਾ, ਬਾਦਲ ਦੇ ਚਲੋ ਠੀਕ ਹੈ, ਜਿੱਤ ਹਾਰ ਬਣੀ ਆਈ ਹੈ।
ਠੀਕ।
ਬਾਦਲ ਨੇ ਤਾਂ ਕਿੰਨੇ ਤਾਂ ਗਰੀਬਾਂ ਦੇ ਕੰਮ ਕਰੇ। 5500 ਰੁਪਈਆ ਤਾਂ ਕੁੜੀਆਂ ਦੇ ਦਾਨ ਦਿੱਤਾ ਵਿਆਹਾਂ 'ਤੇ, ਕਣਕ ਦੇ ਗਰੀਬਾਂ ਨੂੰ। ਹੋਰ ਤੂੰ ਲਾ ਲਾ ਪਿਲਸਣਾ 250 ਰੁਪਈਆ ਸੀ ਪਿਲਸਣ ਦਾ, ਬਾਦਲ ਨੇ 500 ਕਰਿਆ ਉਹਦੀਆਂ।
ਇਹ ਵੀ ਕਹਿੰਦੇ ਸੀ 2500 ਕਰ ਦਾਂਗੇ।
ਆ ਕੇ ਦੇਤਾ, ਦਿੱਤਾ ਤਾਂ ਹੈ ਨਹੀਂ ਫਿਰ ਸਾਨੂੰ।
ਠੀਕ ਹੈ।
ਹੈਂ, ਆ ਬੁੜੀਆਂ ਨੂੰ 1000 ਰੁਪਈਆ ਕਹਿੰਦਾ ਸੀ ਦੇਤਾ।
ਲੋਕਾਂ ਨੇ ਬਦਲਾਵ ਲਿਆਂਦਾ ਸੀ। ਹੁਣ ਬਾਬਾ ਪ੍ਰਕਾਸ਼ ਸਿੰਘ ਬਾਦਲ ਆ ਜਿਹੜਾ ਸਿਆਸਤ ਦਾ ਬੋਹੜ ਸੀ ਮੰਨਿਆ ਜਾਂਦਾ ਸੀ, ਹੁਣ ਯਾਦ ਆਉਂਦਾ ਲੋਕਾਂ ਨੂੰ?
ਹਾਂ, ਯਾਦ ਆਉਂਦਾ ਆਉਂਦਾ, ਕੰਮ ਕਰੇ ਵੇ ਕਰਕੇ ਜਾਂਦਾ ਉਹ।
ਹੂੰ
ਪਿੰਡਾਂ 'ਚ ਆਉਂਦਾ ਸੀ, ਲੋਕਾਂ ਦੇ ਹਾਲ ਵੀ ਸੁਣਦਾ ਸੀ। ਇਹ ਤਾਂ ਆ ਕੇ ਨਹੀਂ ਖੜ੍ਹੇ ਇੱਥੇ, 2 ਸਾਲ ਹੋ ਗਏ ਬਣਿਆ ਨੂੰ।
ਹੂੰ
ਉਹ ਆ ਗਿਆ ਉੱਗੋ ਵਾਲਾ, ਦੋ ਘਰੀਂ ਆ ਕੇ ਮੁੜ ਗਿਆ।
ਹੂੰ ਹੂੰ ਠੀਕ ਹੈ।
ਘਰੀ ਆਉਂਦੇ ਹੁੰਦੇ ਅਗਲੇ ਲੀਡਰ, ਘਰੀ ਜਾਂਦੇ ਹੁੰਦੇ। ਇੱਥੇ ਆ ਕੇ ਸੱਥ 'ਚ ਇਕੱਠ ਕਰੇ, ਪਿੰਡ 'ਚ ਇਕੱਠ ਕਰੇ, ਸਾਂਝੀ ਜਗ੍ਹਾ 'ਚ ਆਵੇ, ਲੋਕਾਂ ਦੇ ਦੁੱਖ ਸੁਣੇ।
ਹੂੰ ਹੂੰ
ਉਹ ਤਾਂ ਉੱਥੇ ਬੈਠ ਕੇ ਉਹਨਾਂ ਦੇ ਘਰੋਂ ਚਾਹ ਪੀ ਕੇ ਮੁੜ ਜਾਂਦੇ ਆ।
ਉਹ ਉਹਨਾਂ ਤੋਂ ਦੇਖ ਕੇ ਲੋਕ ਵੋਟਾਂ ਪਾ ਦੇਣਗੇ ਆਮ ਆਦਮੀ ਪਾਰਟੀ?
ਉਹ ਚਲੋ ਵੋਟਾਂ ਦਾ ਤਾਂ ਪਤਾ ਹੀ ਨਹੀਂ ਹੁੰਦਾ, ਇਹ ਤਾਂ ਲੋਕਾਂ ਦਾ ਬਦਲ ਜਾਂਦਾ, ਨਹੀਂ ਪਤਾ ਲੱਗਦਾ। ਹਾਂ, ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਪਾਸੇ ਜਾਣਾ ਮੁਲਕ ਨੇ।
ਅੱਛਾ, ਠੀਕ ਹੈ।
ਹਾਂ, ਗੁੱਸਾ ਸਾਰਾ ਪਿੰਡਾਂ ਨੂੰ ਹੈ, ਪਿੰਡਾਂ 'ਚ ਮੰਗ ਕੇ ਆ ਕੇ ਦਿਖਾਵੇ ਉਹ, ਲੋਕ ਉਹਦੇ ਮਗਰ ਪੈਣਗੇ।
ਠੀਕ ਹੈ, ਯਾਨੀ ਕਿ ਗੁੱਸਾ ਜ਼ਰੂਰ ਹੈ ਮਨ ਦੇ ਵਿੱਚ। ਠੀਕ ਹੈ। ਠੀਕ ਹੈ।
ਕੋਈ ਵੀ ਚੀਜ਼ ਹੈ, ਜਦੋਂ ਬੰਦਾ ਕੋਈ ਕੰਮ ਕਰਦਾ, ਪੰਚਾਇਤ ਵਾਲਾ ਹੀ ਲਾ ਲਾ, ਆਪਾਂ ਉਹਦੇ ਮਗਰ ਜਾਂਦੇ ਹਾਂ ਕਿ ਨਹੀਂ ਜਾਂਦੇ? ਆਪੇ ਹੀ ਮਗਰ ਲੱਗਣਗੇ।
ਹੂੰ
ਆ ਕੇ ਤਾਂ ਇੱਥੇ ਖੜਾ ਨਹੀਂ ਸਾਡੇ ਕੋਲੇ, ਦੋ ਘਰੀ ਤਿੰਨ ਘਰੀ ਆਇਆ, ਉਹਨਾਂ ਦੇ ਘਰੀ ਆ ਕੇ ਘਰੀ ਆਉਂਦਾ ਸੀ ਲੀਡਰ ਤਾਂ ਉਹ ਇਕੱਲਿਆਂ ਤਿੰਨਾਂ ਘਰਾਂ ਨੇ ਬਣਾਤਾ ਸੀ ਉਹ, ਫਿਰ ਕਿੰਨੇ ਦੇਸ਼ ਨੇ ਬਣਾਇਆ ਭਗਵੰਤ ਮਾਨ ਨੂੰ।
ਹੂੰ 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 ਹੂੰ
ਸਾਰਾ ਇੱਕ ਪਾਸੇ ਉਲਟ ਗਿਆ ਲੋਕ।
ਹੂੰ
ਉਹਨਾਂ ਨੇ ਕੀ ਸੋਚਿਆ ਇਹ ਗੱਲ ਬਾਰੇ ਵੀ ਲੋਕਾਂ ਨੇ ਸਾਡੀ ਕਿੱਡੀ ਮਦਦ ਕਰੀ, ਕੀ ਕੁਛ ਸਾਡਾ ਕਰਿਆ, ਅਸੀਂ ਕੀ ਸੋਚਦੇ ਹਾਂ?
ਭਗਵੰਤ ਮਾਨ ਤਾਂ ਇਹ ਵੀ ਗੱਲ ਕਹਿ ਦਿੰਦਾ ਕਿ ਅਸੀਂ ਚੰਗੇ ਕੰਮ ਹੀ ਬਹੁਤ ਕਰਤੇ, ਲੋਕ ਆਪੇ ਵੋਟਾਂ ਪਾ ਦੇਣਗੇ।
ਚੰਗੇ ਚੰਗੇ ਕਰਿਆ ਉਹ, ਜੇ ਚੰਗੇ ਕਰੇ ਆਪੇ ਹੀ ਪੈ ਜਾਣਗੀਆਂ, ਜੇ ਚੰਗੇ ਕਰਨ ਤਾਂ ਆਪੇ ਹੀ ਪੈਣੀ ਹੈ, ਹੈ ਕਿ ਨਹੀਂ?
ਠੀਕ ਹੈ।
ਪਰ ਨਹੀਂ ਕਰਿਆ।
ਠੀਕ ਹੈ।
ਹਾਂ।
ਇੱਕ ਗੱਲ ਹੋਰ ਕਹੀ ਜਾਂਦੀ ਹੈ ਬਈ ਜੀ, ਸੀਐਮ ਭਗਵੰਤ ਮਾਨ ਕਹਿੰਦੇ ਕਿ ਚੰਗੇ ਕੰਮ ਕੀਤੇ ਅਸੀਂ, ਲੋਕਾਂ ਦੇ ਘਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ, ਲੋਕ ਵੋਟਾਂ ਸਾਨੂੰ ਪਾ ਦੇਣਗੇ।
ਬਾਈ ਜਿਹੜੇ ਵਾਅਦੇ ਕਰੇ ਸੀ ਇਹਨਾਂ ਨੇ, ਨਾ ਤਾਂ ਉਹ ਪੂਰੇ ਹੋਇਆ। ਨਸ਼ਾ ਦੇਖ ਲੈ, ਨਸ਼ਾ ਨਹੀਂ ਬੰਦ ਹੋਇਆ।
ਹੂੰ
1000 ਰੁਪਇਆ ਬੁੜੀਆਂ ਨੂੰ ਕਿਹਾ ਸੀ, ਉਹ ਨਹੀਂ ਦਿੱਤਾ ਇਹਨਾਂ ਨੇ।
ਕਿਹੜੇ ਕੰਮ ਕਰਿਆ ਬਈ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗ ਰਿਹਾ ਇਹਨਾਂ ਦਾ ਯਾਰ।
ਇਹ ਤਾਂ ਕਹਿੰਦਾ ਵੋਟਾਂ ਹੀ ਪਾ ਦੇਣੀਆਂ ਲੋਕਾਂ ਨੇ, ਜਾਣ ਦੀ ਲੋੜ ਨਹੀਂ।
ਨਾ ਨਾ, ਲੋਕਾਂ ਬਈ ਆਏ ਜੇ ਵੋਟਾਂ ਪੈਂਦੀਆਂ ਹੁੰਦੀਆਂ ਫਿਰ ਬਾਦਲ ਕਾਹਤੋਂ ਹਾਰਦੇ?
ਅੱਛਾ ਜੀ।
ਤਾਂ ਹੀ ਬਾਦਲ ਹਾਰਿਆ, ਉਹ ਕਿਸੇ ਗਲਤੀਆਂ ਨਾਲ ਰਹਿ ਗਈਆਂ ਉਹਨਾਂ ਦੀਆਂ ਮਾੜੀਆਂ।
ਕਿਵੇਂ ਬਾਦਲ ਦੁਬਾਰੇ ਆ ਸਕਦੇ ਆ?
ਹਾਂ ਬਈ, ਦੁਬਾਰੇ ਆ ਸਕਦੇ ਆ। ਇਹਦਾ ਕੋਈ ਆਪ ਲੋਕਾਂ ਦੀ ਹਵਾ ਯਾਰ, ਜਿੱਧਰ ਬਣਦੀ ਆ ਬਈ ਉੱਧਰ ਹੀ ਬਣ ਜਾਂਦੀ ਆ।
ਉਧਰ ਬਣ ਜਾਂਦਾ।
ਹਾਂ।
ਕੀ ਲੱਗਦਾ ਬਈ ਤੁਹਾਨੂੰ, ਕਿਵੇਂ ਆ, ਕਿਹਨੂੰ ਵੋਟਾਂ ਪਾਉਣਾ ਪਸੰਦ ਕਰਨਗੇ? ਬਦਲਾਵ ਲੈ ਕੇ ਆਂਦਾ ਸੀ, ਉਹਦੇ 'ਚ ਵੀ ਕਹਿੰਦੇ ਲੋਕਾਂ ਨੂੰ ਨਿਰਾਸ਼ਾ ਦਾ ਮੂੰਹ ਦੇਖਣਾ ਪਿਆ, ਕੰਮ ਨਹੀਂ ਹੋਏ। ਕਿਵੇਂ ਦਾ ਲੱਗੂਗਾ ਹੁਣ?
ਹੁਣ ਤਾਂ ਵੀਰੇ ਆਉਣ ਵਾਲਾ 3 ਸਾਲਾਂ ਬਾਅਦ ਪਤਾ ਲੱਗੂਗਾ ਜੀ।
ਇਸ ਵਾਰ ਐਮਪੀ ਇਲੈਕਸ਼ਨ ਦੀ ਗੱਲ ਕਰੀਏ, 13 ਸੀਟਾਂ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸਾਨੂੰ।
ਐਮਪੀ ਨਹੀਂ ਨਹੀਂ ਨਹੀਂ, ਇਹਨਾਂ ਨੂੰ ਗਿਣਵੀਆਂ ਸੀਟਾਂ ਮਿਲਣਗੀਆਂ। ਆ ਫਰੀਦਕੋਟ ਵਾਲੀ ਮਿਲ ਜੂ ਇੱਕ ਤਾਂ, ਦੋ ਚਾਰ ਹੋਰ ਹੋਣਗੀਆਂ ਬਸ ਇੰਨੀਆਂ।
ਫਰੀਦਕੋਟ ਵਾਲੀ ਸੀਟ ਦੇ ਵਿੱਚ ਸਰਬਜੀਤ ਸਿੰਘ ਖਾਲਸਾ, ਜਿਹੜਾ ਭਾਈ ਬੇਅੰਤ ਸਿੰਘ ਜਿਨ੍ਹਾਂ ਵੱਲੋਂ ਇੰਦਰਾ ਗਾਂਧੀ ਮਾਰੀ ਗਈ ਸੀ, ਤਾਂ ਉਹਨਾਂ ਵੱਲੋਂ ਇੱਕ ਕਹਿੰਦੇ ਕਿ ਸ਼ਹੀਦ ਹੋਇਆ ਸੀ ਉਹਨਾਂ ਦੇ ਪਰਿਵਾਰ ਦਾ ਜਿਹੜਾ ਬੇਅੰਤ ਸਿੰਘ ਸੀ, ਉਹਨੇ ਕੁਰਬਾਨੀ ਕੀਤੀ ਹੈ ਤੇ ਉਹਨਾਂ ਦਾ ਜਿਹੜਾ ਬੇਟਾ ਉਹ ਖੜਾ ਹੋਇਆ, ਉਹਨਾਂ ਨੂੰ ਵੋਟ ਪੈ ਸਕਦੀ ਹੈ, ਲੋਕਾਂ ਨੂੰ ਪਾਉਣੀ ਚਾਹੀਦੀ ਹੈ?
ਪਾਉਣੀ ਚਾਹੀਦੀ ਹੈ ਜ਼ਰੂਰ ਆ।
ਤੇ ਕਰਮਜੀਤ ਅਨਮੋਲ ਕਲਾਕਾਰ।
ਇਹ ਤਾਂ ਯਾਰ ਗਵੱਈਆ, ਇਹ ਤਾਂ ਆਪ ਇਹਦੇ ਨਾਲ ਦਾ ਹੀ ਆ, ਇਹਦਾ ਭਰਾ ਹੈਗਾ ਇਹ ਵੀ।
ਤਾਂ ਦੋਸਤ ਆ ਉਹਨਾਂ ਦਾ ਖਾਸ।
ਹਾਂ, ਖਾਸ ਆ, ਇਕੱਠੇ ਤਾਂ ਰਹਿੰਦੇ ਆ, ਬਸ ਖੜਾ ਕਰਤਾ ਆਪਦੇ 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 ਕਰੀ ਜਾਣੇ ਆ ਸਾਰਾ ਕੁਛ ਇਹਨੇ ਵੀ। ਆਹੀ ਆ 3 ਸਾਲ ਇਹਦੇ ਕੋਲੇ, ਬਾਅਦ ਚ ਨਹੀਂ ਆਉਂਦਾ। ਜੇ ਖਹਿਰਾ ਆ ਗਿਆ, ਇਹਦੀ ਦੌੜ ਦੇਖੀ ਕਿਵੇਂ ਲਵਾਉਂਦਾ ਹੁਣ।
ਬਾਅਦ ਚ ਨਹੀਂ ਆਉਂਦਾ। ਠੀਕ ਹੈ।
ਜਿਹੜੇ ਲਲਕਾਰੇ ਮਾਰਦਾ ਨਾ, ਖਹਿਰਾ ਠਾਊ ਇਹਦੇ ਲਲਕਾਰੇ ਮਾਰਨ।
ਅੱਛਾ, ਖਹਿਰਾ ਹਟਾਊ।
ਹਾਂ, ਜਿਵੇਂ ਜਿਵੇਂ ਉਹਨੂੰ ਖਿੱਚਿਆ ਜੇਲ੍ਹ 'ਚ ਇਹਨੇ ਝੂਠੇ ਪਰਚੇ ਪਾ ਕੇ, ਇਹਨੂੰ ਸਿੱਧੇ ਪਰਚੇ ਪਾ ਕੇ ਸਿੱਟੂ ਉਹ।
ਕਿਵੇਂ? ਅੱਛਾ,
ਉਹਨੇ ਝੂਠੇ ਪਾਏ ਆ ਨਾ ਉਹਦੇ ਤੇ, ਇਹਦੇ ਤੇ ਸੱਚੇ ਪਰਚੇ ਪਾਊ ਉਹ।
ਧਾਕੜ ਬੰਦਾ ਸੁਖਪਾਲ।
ਪੂਰਾ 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 ਫੁੱਲ ਜਿੱਤ ਸਕਦਾ।
ਅੱਛਾ ਜੀ, ਜਿੱਤ ਸਕਦਾ ਇੱਥੋਂ?
ਵੀ ਨਹੀਂ ਬਾਈ, ਕੋਈ ਨੌਕਰੀ ਨਹੀਂ। ਸਾਡੇ ਪਿੰਡ 'ਚ ਇੱਕ ਕੁੜੀ ਨੂੰ ਮਿਲੀ ਆ, ਉਹ ਵੀ ਪਤਾ ਨਹੀਂ ਕਿੱਦਾਂ ਮਿਲ ਗਈ। ਹੋਰ ਇੱਕ ਵੀ ਬੰਦਾ ਕਹੇ ਸਾਡੇ ਪਿੰਡ ਦਾ ਕੋਈ ਵੀ ਸਾਨੂੰ ਨੌਕਰੀ ਮਿਲੀ।
ਨਾਲ ਨਾਲ ਪਿੰਡਾਂ 'ਚ ਵੀ ਨਹੀਂ ਨੌਕਰੀ ਤਾਂ ਮਿਲੀ।
ਕਿਵੇਂ ਜੀ?
ਨੌਕਰੀ ਤਾਂ ਇਹ ਬਾਹਰਲੇ ਪਾਸੇ ਦੇਤੀ ਇਹਨੇ। ਹਰਿਆਣੇ 'ਚ ਆਈ ਸੀਗੀ, 40,000 ਬੰਦਾ ਰੱਖਣਾ ਸੀ, ਉਹ ਬਾਹਰਲੇ ਸਟੇਟਾਂ 'ਚ ਦੇਤੀ, ਪੰਜਾਬ 'ਚ ਕੋਈ ਨਹੀਂ ਮਿਲੀ। ਕਿਸੇ ਪਿੰਡ 'ਚ ਜਾ ਕੇ ਪੁੱਛ ਲਾ, ਕੋਈ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ ਤਾਂ ਕਹਿ ਦੀ। ਆਹ 2 ਸਾਲਾਂ 'ਚ ਕਿਸੇ ਟਾਵੇਂ ਪਿੰਡ 'ਚੋਂ ਇੱਕ ਅੱਧਾ ਜਾਂ ਮਸਾਂ ਲੱਗਿਆ ਹੋਊ।
ਅੱਛਾ ਜੀ। ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ ਤਾਂ ਇਹਨਾਂ ਦੇ ਭਮੱਕੜ ਕਹਿ ਦਿੰਦੇ ਆ ਕਿ ਲਾਈਟ ਦੇਤੀ ਜੀ, ਬੜੇ ਕੰਮ ਕਰ ਦਿੱਤੇ, ਨੌਕਰੀਆਂ ਦੇ ਦਿੱਤੀਆਂ, ਨੌਕਰੀਆਂ ਵੀ ਦਿੱਤੀਆਂ ਕਹਿੰਦੇ।
ਚੱਲ ਲਾਈਟ ਤਾਂ ਹੁਣ ਪਹਿਲਾਂ ਵੀ ਇਹ ਤਾਂ ਬਾਦਲ ਦੀ ਦੇਣ ਆ। ਨੌਕਰੀ ਨੂਕਰੀ ਕਿਹੜੀ ਦਿੱਤੀ ਹੈ ਯਾਰ ਇਹਨੇ? ਆਹ ਜਿਹੜੀ ਲਾਈਟ ਵਾਲੀ ਗੱਲ ਕਰ।
ਕਿਵੇਂ?
ਮਗਰ ਇੱਕ ਕਾਨੂੰਨ ਪੰਜਾਬ 'ਚ ਲਾਗੂ ਕਰਨਾ ਚਾਹੀਦਾ ਇਹਨਾਂ ਨੂੰ, ਕੋਈ ਬਾਹਰਲਾ ਸੂਬੇ ਦਾ ਆ ਕੇ ਸਰਕਾਰ ਨਾ ਤਾਂ ਨੌਕਰੀ ਦੇ ਸਕੇ ਉਹਨੂੰ। ਜਿਵੇਂ ਕਹਿੰਦਾ, ਜਿਵੇਂ ਖਹਿਰੇ ਨੇ ਕਿਹਾ ਸੀ ਵੀ ਅਸੀਂ ਲਾਗੂ ਕਰਨਾ, ਅੱਜ ਤੋਂ 70 ਸਾਲ ਪਹਿਲਾਂ ਦੇ ਗੱਲਾਂ ਕਰਦੇ ਦਾ, ਜਦੋਂ ਅੱਧਾ ਪੰਜਾਬ ਖਰੀਦ ਲਿਆ, ਹੁਣ ਇਹ ਕਹਿੰਦੇ ਸੀ ਇਹ ਕਾਨੂੰਨ ਲਾਗੂ ਕਰਾਂਗੇ।
ਠੀਕ ਹੈ।
ਠੀਕ ਆ, ਇਹ ਤੋਂ ਪਹਿਲਾਂ ਕਰਨਾ ਚਾਹੀਦਾ ਸੀ। ਠੀਕ ਆ, ਦੂਜੀ ਗੱਲ, ਹੱਥ ਦੇਖਣ BJP ਸਰਕਾਰ ਦੇ, ਉਹਨਾਂ ਦੀ ਦੇਖਣੀ ਚਾਹੀਦਾ। ਆਪਾਂ ਤਾਂ ਇੱਕ ਵਾਰੀ ਜਿਵੇਂ ਬਦਲਾਅ ਲਿਆਂਦਾ ਸੀ ਉਹਦਾ, ਇੱਕ ਵਾਰੀ ਉਹ ਬਦਲ ਕੇ ਦੇਖਣ ਨਾ।
ਯਾਨੀ ਮੋਦੀ ਦੁਬਾਰੇ ਲਿਆ ਸਕਦੇ ਹੋ ਇੱਥੇ ਫਿਰ?
ਹਾਂ, ਅਸੀਂ ਤਾਂ ਕਹਿੰਦੇ ਹਾਂ ਵੀ ਮੋਦੀ ਆਵੇ ਇੱਕ ਵਾਰੀ ਨਾ। ਪੰਜਾਬ 'ਚ ਆਇਆ ਨਹੀਂ ਅਜੇ ਤੱਕ, ਨਾ MP ਆਇਆ, ਨਾ ਮੁੱਖ ਮੰਤਰੀ ਦਾ ਚਿਹਰਾ ਕੋਈ ਆਇਆ ਉਹਦਾ। ਇੱਕ ਵਾਰੀ ਦੇਖਣਾ ਚਾਹੀਦਾ ਪਬਲਿਕ ਨੂੰ।
ਦੇਖਿਆ ਤਾਂ ਭਗਵੰਤ ਮਾਨ ਵੀ ਆ, ਉਹਨੇ ਚੰਗਾ ਨਹੀਂ ਕੀਤਾ ਕਹਿੰਦੇ।
ਹਾਂ, ਤੇ ਫਿਰ ਇਹ ਤੋਂ ਬਾਅਦ ਕੋਈ ਗੱਲ ਨਹੀਂ, ਆਪਦੇ ਹੱਥੀਂ ਆਪਾਂ ਬਦਲ ਲਾਂਗੇ। ਇਹ ਤੋਂ ਬਾਅਦ ਮੋਦੀ ਨੂੰ ਬਦਲ ਦੇਣਾ।
ਠੀਕ ਹੈ, ਯਾਨੀ ਕਿ ਦੇਖਣਾ ਚਾਹੀਦਾ ਇੱਕ ਵਾਰੀ
ਹਾਂ, ਦੇਖਣਾ ਚਾਹੀਦਾ, ਪਬਲਿਕ ਨੂੰ ਦੇਖਣਾ ਚਾਹੀਦਾ। ਕਹਿੰਦੇ ਇੱਕ ਵਾਰੀ ਹਰ ਇੱਕ ਨੂੰ ਦੇਖੋ ਨਾ, ਮੌਕਾ ਤਾਂ ਦਿਓ ਨਾ। ਆਪਾਂ ਉਹਨੂੰ ਮਾੜਾ ਮਾੜਾ ਕਹੀ ਜਾਂਦੇ ਆ, ਉਹਦਾ ਕੋਈ MP ਨਹੀਂ ਆਪਣੇ ਵਿੱਚ ਆਇਆ, ਕੋਈ ਮਤਲਬ MLA ਨਹੀਂ ਕੋਈ ਉਹਦੇ ਤੱਕ ਬਣਿਆ। ਆਪਾਂ ਨੂੰ ਦੇਖਣਾ ਤਾਂ ਚਾਹੀਦਾ ਨਾ। ਆਪਾਂ ਇਕੱਲਾ ਮਾੜਾ ਮਾੜਾ ਕਹੀ ਜਾਂਦੇ ਹਾਂ। ਬਾਹਰਲੀਆਂ ਸਟੇਟਾਂ ਦੇ ਵਿੱਚ ਕਹਿੰਦੇ ਵੀ ਬਹੁਤ ਵਧੀਆ ਕੰਮ ਕਰ ਰਿਹਾ ਉਹ, ਫੇਰ ਹੀ ਜਿੱਦਾਂ ਨਾ ਜੇ ਕੰਮ ਵਧੀਆ ਕਰਦਾ ਗਾ।
ਠੀਕ ਹੈ।
ਹਰਿਆਣੇ ਦੇ ਸਾਡਾ ਗੁਆਂਢੀ ਸੂਬਾ ਗਾ, ਹਰਿਆਣੇ ਦੇ ਵਿੱਚ ਉਹ ਕਿੰਨਾ ਵਧੀਆ ਪ੍ਰਦਰਸ਼ਨ ਕਰਿਆ, ਫੇਰ ਹੀ ਉੱਥੋਂ ਜਿੱਤਿਆ ਨਾ।
ਠੀਕ ਹੈ।
ਠੀਕ ਹੈ ਨਾ, ਦੇਖਣਾ ਤਾਂ ਚਾਹੀਦਾ ਆਪਾਂ ਨੂੰ।
ਬਾਪੂ, ਕੀ ਹਾਲ ਨੇ?
ਠੀਕ ਹੈ।
ਕਿਵੇਂ ਆ ਸਰਕਾਰ, ਕਿਵੇਂ ਠੀਕ ਹੈ ਕੋਈ ਆਮ ਆਦਮੀ ਪਾਰਟੀ ਦੀ?
ਹਾਂ, ਠੀਕ ਹੈ।
ਚੰਗਾ ਕੰਮ ਕੀਤਾ ਕੋਈ?
ਨਾ, ਕੋਈ ਨਹੀਂ ਕੀਤਾ।
ਨਾਲੇ ਕਹਿੰਦਾ ਠੀਕ ਹੈ।
ਠੀਕ ਦਾ ਫਿਰ ਠੀਕ ਹੀ ਕਹਿਣਾ, ਜਦੋਂ ਕਰਿਆ ਹੀ ਨਹੀਂ ਕੁਛ।
ਕਰਿਆ ਹੀ ਨਹੀਂ ਕੁਛ?
ਹਾਂ ਹਾਂ।
ਉਹ ਤਾਂ ਕਹਿੰਦਾ ਮੈਂ ਗਰੀਬਾਂ ਦਾ ਮੁੰਡਾ, ਕਹਿੰਦਾ ਕਰਿਆ ਹੀ ਗਰੀਬਾਂ ਵਾਸਤੇ ਹੈ ਮੈਂ ਸਾਰਾ ਕੁਛ।
ਨਾ ਨਾ।
ਅੱਛਾ।
ਹਾਂ, ਸਾਨੂੰ ਤਾਂ ਉਹਨਾਂ ਨੇ ਆ ਕੇ ਮੂੰਹ ਵੀ ਨਹੀਂ ਦਿਖਾਇਆ।
ਉਹ ਤਾਂ ਕਹਿੰਦਾ ਸਰਕਾਰੀ ਸੱਥਾਂ 'ਚ ਚੱਲਦੀ ਹੈ, ਕਹਿੰਦੇ ਤੁਹਾਡੇ ਇੱਥੇ ਸੱਥ 'ਚ ਬੈਠੇ ਹੋ ਤੁਸੀਂ, ਅੱਜ ਆਇਆ ਕੋਈ?
ਨਾ, ਕੱਲ੍ਹ ਆਇਆ ਸੀ।
ਕੀ ਕਹਿੰਦਾ?
ਕੇਸਰ, ਉਹ ਕੀ ਕਹਿੰਦੇ, ਖਹਿਰਾ।
ਖਹਿਰਾ ਆਇਆ, ਸੁਖਪਾਲ ਖਹਿਰਾ, ਕਾਂਗਰਸ ਦਾ ਸੁਖਪਾਲ ਖਹਿਰਾ ਤਾਂ।
ਉਹ ਉਹ ਹਾਂ।
ਕਿਵੇਂ ਜਿੱਤ ਜਾਣਾ ਉਹਨੇ?
ਕੀ ਪਤਾ।
ਵੋਟਾਂ ਪਾਉਂਦੇ ਨਹੀਂ ਫਿਰ?
ਹੈਂ?
ਵੋਟਾਂ
ਵੋਟਾਂ ਦੇਖਾਂਗੇ ਸਮਾਂ।
ਸਮਾਂ ਦੇਖਾਂਗੇ।
ਹਾਂ।
ਭਗਵੰਤ ਮਾਨ ਕਿਵੇਂ ਆ?
ਭਗਵੰਤ ਮਾਨ ਠੀਕ ਆ ਬੰਦਾ।
ਭਗਵੰਤ ਮਾਨ ਕੀ ਕੀਤਾ, ਚੰਗਾ ਕੀਤਾ?
ਠੀਕ ਆ ਬੰਦਾ। ਚੰਗਾ ਹੀ ਕੀਤਾ, ਉਹਨੂੰ ਚੱਲਣ ਨਹੀਂ ਦਿੰਦੇ ਆ ਦੂਜੀਆਂ ਪਾਰਟੀਆਂ ਸਾਰੀਆਂ ਕੁੱਤੇ ਮਗਰ ਪਏ ਵੇ ਉਹਦੇ।
ਅੱਛਾ ਜੀ, ਕਿਵੇਂ, ਕੀ ਗੱਲ?
ਹਾਂ। ਉਹ ਜੋ ਕੰਮ ਕਰਦਾ ਉਹਨੂੰ ਕਰਨ ਨਹੀਂ ਦਿੰਦੇ।
ਕੀ ਕੰਮ ਕਰਦਾ ਉਹ?
ਕੋਈ ਵੀ ਕੰਮ ਕਰੇ।
ਕਹਿੰਦਾ ਲਾਈਟ ਬਿਜਲੀ ਦੇ ਬਿੱਲ ਫ੍ਰੀ ਕਰਤੇ ਹੈਗੇ ਆ, ਜ਼ੀਰੋ।
ਤੇ ਹੋਰ।
ਵਧੀਆ ਕਰਤਾ ਕੰਮ, ਚੰਗਾ ਕੀਤਾ।
ਹਾਂ ਹਾਂ, ਵਧੀਆ ਗੰਦੀਆਂ ਗਈਆਂ ਕਾਂਗਰਸ ਤੇ ਅਕਾਲੀ।
ਅੱਛਾ।
ਹਾਂ, ਇਹ ਇੰਨੇ ਇੰਨੇ ਚਿਰ ਰਾਜ ਕਰ ਗਏ, ਇਹਨੂੰ 2.5 ਸਾਲ ਵੀ ਨਹੀਂ ਕਰਨ ਦਿੰਦੇ ਵਿਚਾਰੇ ਨੂੰ।
ਅੱਛਾ ਜੀ।
ਭਗਵੰਤ ਮਾਨ ਨੂੰ ਕਾਂਗਰਸ ਨੇ ਤੇ ਅਕਾਲੀਆਂ ਨੇ ਤਾਂ ਡੱਕਾ ਹੀ ਨਹੀਂ ਕਰਿਆ ਜਮਾਂ।
ਅੱਛਾ ਜੀ।
ਹਾਂ।
ਫਿਰ ਹੁਣ ਮੌਕਾ ਦੇਣਾ ਚਾਹੀਦਾ। ਉਹ ਕਹਿੰਦਾ 13 ਜਿਤਾ ਦਿਓ ਮੈਨੂੰ।
ਕਿਹਨੂੰ?
ਆਮ ਆਦਮੀ ਪਾਰਟੀ, ਭਗਵੰਤ ਮਾਨ ਕਹਿੰਦਾ।
ਹਾਂ, ਉਹਨੂੰ ਜਿਤਾ ਦਿਆਂਗੇ, ਪਾ ਦਿਆਂਗੇ ਵੋਟਾਂ।
ਪਾਉਂਗੇ ਵੋਟਾਂ ਜਮਾਂ?
ਪਾਵਾਂਗੇ, ਪੱਕਾ ਪਾਵਾਂਗੇ।
ਪੱਕਾ? ਕਿਵੇਂ?
ਇਕੱਲੇ ਹੀ ਪਾਊ ਇਹ।
ਕੱਲਾ ਹੀ ਪਾਊਗਾ ਭਗਵੰਤ ਮਾਨ ਨੂੰ?
ਹਾਂ, ਭਗਵੰਤ ਮਾਨ ਅਸੀਂ ਨਹੀਂ ਪਾਉਂਦੇ, ਅਸੀਂ ਨਹੀਂ ਪਾਉਂਦੇ।
ਤੂੰ ਨਹੀਂ ਪਾਉਂਦਾ? ਕੀਤਾ ਨਹੀਂ ਚੰਗਾ ਕੁਛ?
ਚੰਗਾ ਜਿਹਾ ਕੀ ਕਰਿਆ? 2500 ਰੁਪਇਆ ਕਹਿੰਦਾ ਸੀ, ਕਹਿੰਦਾ 2500 ਪੈਨਸ਼ਨ ਦਾ ਕਰੂੰ, ਝੂਠ ਕਾਪੀ ਨਿਕਲਿਆ।
ਹਾਂ ਹਾਂ। ਹਾਂ, ਅੱਛਾ, 1000 ਰੁਪਈਆ ਔਰਤਾਂ ਵਾਲਾ ਉਹ ਵੀ ਕਾਪੀ, ਘਰ ਘਰ ਰਾਸ਼ਨ,
ਔਰਤਾਂ ਵਾਲਾ ਵੀ ਨਹੀਂ ਮਿਲਿਆ ਇਹਦੇ ਖਾਤੇ 'ਚ, ਉਹ ਵੀ ਝੂਠ ਹੀ। ਰਾਸ਼ਨ ਕਿਸੇ ਨੂੰ ਨਹੀਂ ਆਉਂਦਾ।
ਤੇ ਇਹ ਕਹਿੰਦਾ ਚੰਗੇ ਕੰਮ ਬਹੁਤ ਕਰ।
ਇਹਨੂੰ ਕੀ ਕਹਿਣਾ, ਇਹਦਾ ਬਹੁਤ ਕੁੱਕ।
ਅੱਛਾ, ਕਿਵੇਂ ਇਹਦੀ ਲਿਹਾਜ਼ ਆ ਉਹਦੇ ਨਾਲ?
ਹਾਂ, ਲਿਹਾਜ਼ ਤਾਂ ਕਾਹਦੀ ਆ ਇਹਦੀ ਲਿਹਾਜ਼ ਦੀ?
ਅੱਛਾ, ਤੇ ਫਿਰ ਰਿਸ਼ਤੇਦਾਰੀ ਨਾਲ ਰਲਦੀ ਹੋਈ ਅੰਗਲੀ ਸੰਗਲੀ ਚੋਂ,
ਹਾਂ, ਲਿਹਾਜ਼ ਇਹ ਮੈਨੂੰ ਕੀ ਪਤਾ, ਇਹਨੂੰ ਪਤਾ ਹੋਊ ਨਾ।
ਇਹ ਤਾਂ ਫਿਰ ਉਹਦੇ ਗੁਣ ਗਾਈ ਜਾਂਦਾ।
ਸਾਡੇ ਦਾ ਬੁੜੇ ਠੇਰੇ ਕੋਈ ਨਹੀਂ ਪਾਉਂਦਾ।
ਗੁਣ ਗਾਉਂਦਾ ਉਹ ਵੀ ਰਵਿਦਾਸ ਹੈ, ਇਹ ਵੀ ਰਮਦਾਸ ਭਗਤ ਹੈ, ਗੁਣ ਤਾਂ ਗਾਉਂਦੇ। ਇਹ ਵੀ ਰਮਦਾਸ ਭਗਤ ਹੈ, ਜਿਹੜਾ ਆਹ ਸੀਟ ਤੇ ਉਹ ਵੀ ਰਮਦਾਸ ਭਗਤ ਹੈ, ਤਾਂ ਗੁਣ ਗਾਉਂਦੇ ਆ ਇੱਕ।
ਅੱਛਾ ਜੀ, ਤਾਂ ਗੁਣ ਗਾਉਂਦੀ ਆ ਹੈ।
ਹਾਂਜੀ, ਬਿਲਕੁਲ ਨਹੀਂ, ਬਿਲਕੁਲ ਹੀ ਨਹੀਂ।
ਚੰਗਾ ਕੰਮ ਕੀਤਾ ਨਹੀਂ ਆਮ ਆਦਮੀ ਨੇ ਗਰੀਬਾਂ।
ਘਰ ਘਰ ਦਾ ਬੰਦਾ ਕਹਿੰਦਾ ਸੀ, ਕਹਿੰਦਾ ਨੌਕਰੀ ਰਖਾਊ ਨਾ, ਕਿੱਥੇ ਦਿਖਾਵੇ ਕੌਣ ਖਾ ਕੀ ਕਿਹੜਾ ਰਖਾਇਆ, ਕਿਹੜਾ ਰਖਾਇਆ ਦੱਸੇ ਸਾਨੂੰ ਆ ਨਾ।
ਅੱਛਾ, ਕੀ ਘਰ ਰੱਖਿਆ ਨਹੀਂ? ਉਹ ਤਾਂ ਕਹਿੰਦਾ 40,000 ਦੇ ਦਿੱਤੀਆਂ ਨੌਕਰੀ ਹੈ, 43,000 ਨੌਕਰੀਆਂ ਮਿਲ ਗਈਆਂ ਕਹਿੰਦੇ। ਅੱਛਾ, ਕਿਵੇਂ ਤੁਹਾਡਾ ਕੀ ਲੱਗਿਆ ਨੌਕਰੀ ਤੇ?
ਸਾਡਾ ਤਾਂ ਪੀੜ੍ਹੀਆਂ 'ਚ ਨਹੀਂ ਨੌਕਰੀ ਤੇ ਆਇਆ ਕੋਈ।
ਭਗਵੰਤ ਮਾਨ ਕਹਿੰਦਾ ਹੁਣ ਮੈਂ ਪੀੜ੍ਹੀਆਂ ਹੀ ਬਦਲ ਦਵਾਂ, ਕਹਿੰਦਾ ਜਿਵੇਂ ਨੌਕਰੀਆਂ ਨੌਕਰੀਆਂ ਕਰ।
ਪੀੜ੍ਹੀਆਂ ਬਦਲਤੀਆਂ ਉਹਨੇ, ਬਹੂ ਜ਼ਰੂਰ ਬਦਲ ਲਈ।
ਅੱਛਾ, ਕਿਵੇਂ?
ਹਾਂ,
ਗੱਪ ਹੀ ਦਿੱਤੇ ਆ।
ਗੱਪ ਹੀ ਦਿੱਤੇ ਆ।
ਬਹੂ ਜ਼ਰੂਰ ਬਦਲ ਲਈ, ਕੋਈ ਰੰਗ ਨਹੀਂ ਬਦਲਿਆ, ਕੁਛ ਨਹੀਂ ਕਰਿਆ।
ਪੰਜਾਬ ਦਾ ਰੰਗ ਬਦਲਤਾ, ਉਹ ਕਹਿੰਦਾ ਤਰੱਕੀ ਤੇ ਚੱਲ ਪਿਆ ਪੰਜਾਬ।
ਨਾ ਨਾ ਨਾ, ਪੰਜਾਬ ਆਪਦੀ ਤਰੱਕੀ ਤੇ ਆ ਗਿਆ।
ਅੱਛਾ,
ਉਹ ਢੰਗ ਭੰਗ ਸਿੱਖ ਗਿਆ। ਅੱਗੇ ਤਾਂ ਲੋਕਾਂ ਨੂੰ ਕਹਿੰਦਾ ਹੁੰਦਾ ਸੀ ਪੁਲ ਦੇ ਥਾਂ ਲੁੱਕ ਦੇ ਥਾਂ ਥੁੱਕ ਹੈ, ਤੇ ਹੁਣ ਬਹੂ ਦੇ ਥਾਂ ਹੋਰ ਬਹੂ ਹੈ।
ਹੋਰ ਬਹੂ ਹੈ।
ਹਾਂ, ਪੁਰਾਣੀ ਛੱਡੋ, ਨਵੀਂ ਲੈ ਲਓ।
ਅੱਛਾ, ਆਹ ਕੰਮ ਚਲਾ ਲਿਆ।
ਇਹ ਚਲਾ ਲਿਆ।
ਤੇ ਹੁਣ ਜਿਹੜੇ MLA ਇਹਨਾਂ ਦੇ ਆ ਜਾਂਦੇ ਆ ਤੁਹਾਡੇ ਕੋਲ?
MLA ਤਾਂ ਭੁੱਲ ਜਾਓ ਜੀ, MLA ਤਾਂ ਭੁੱਲ ਜਾਓ।
ਤੁਹਾਡੇ ਕੋਲ ਆਉਂਦੇ ਨਹੀਂ?
ਉਹ ਜਾਣਦੇ ਕੀ ਹੈ, MLA ਆਉਣ ਵੀ ਕੀ ਜਾਣਦੇ ਆ?
ਅੱਛਾ,
ਸਿੱਖਿਆ ਕੀ ਆ ਉਹਨਾਂ ਨੇ?
ਹੂੰ
ਡਿੱਗਿਆ ਪਿਆ ਪਜਾਮਾ ਮਿਲ ਗਿਆ, ਉਹਨਾਂ ਨੇ ਪਾ ਲਿਆ, ਤੇ ਨਾਲਾ ਉਹਨਾਂ ਤੋਂ ਵੱਜਿਆ ਕੋਈ ਨਹੀਂ।
ਹੂੰ ਅੱਛਾ,
ਹਾਂ, ਬਸ ਇਹ ਕੰਮ ਹੋਏ ਆ ਉਹਨਾਂ ਦੇ।
ਪਹਿਲਾਂ ਕਾਹਤੋਂ ਜਿਤਾਤੇ ਲੋਕਾਂ ਨੇ ਫਿਰ ਜਦੋਂ ਨਾਲਾ ਹੀ ਨਹੀਂ ਬੰਨਣਾ ਆਉਂਦਾ ਸੀ?
ਪਹਿਲਾਂ ਜਿਤਾ ਦੇ, ਇਹ ਇੱਥੇ ਆ ਕੇ ਜਿੱਤ ਗਏ ਸੀ। ਬਦਲਾਅ ਲਿਆਉਣਾ ਜੀ, ਬਦਲਾਅ ਲਿਆਉਣਾ, ਨਵਿਆਂ ਦਾ ਰੰਗ ਦੇਖਣਾ। ਆਹ ਦੇਖ ਲਿਆ, ਜਮਾ ਕਾਲਾ ਕਰਤਾ ਚਿੱਟੇ ਤੋਂ।
ਹੂੰ
ਦੇਖੋ ਕੀ ਗਰੀਬ ਕੋ ਸ਼ਡਿਊਲ ਕਾਸਟ ਕੰਨੀ ਕੀ ਝਾਕਿਆ, ਜਰਨਲ ਕੋਟੇ ਕੰਨੀ ਕੀ ਝਾਕਿਆ, ਤੇ ਉਹ ਸੰਭੂ ਬਾਰਡਰ ਤੇ ਡਾਂਗਾ ਕਿਸੇ ਤੇ ਪੈ ਗਈਆਂ। ਤੇ ਭਗਵੰਤ ਮਾਨ ਦੇ ਤਾਂ ਬਸ ਪੋਚੇ ਆ ਇਕੱਲੇ, ਹੋਰ ਤਾਂ ਉਹਦੇ ਪੱਲੇ ਕੁਛ ਨਹੀਂ।
ਉਹ ਪੋਚੇ ਨਾ ਕਿਤੇ ਫਲੈਕਸ ਬੋਰਡ ਲਾਤੇ ਉਹਨੇ ਤਾਂ ਪੱਕੇ ਕਰਕੇ, ਕਹਿੰਦਾ ਨੌਕਰੀਆਂ ਦੇਤੀਆਂ, ਮੁਹੱਲਾ ਕਲੀਨਿਕ ਬਣਾਤਾ ਤੁਹਾਡੇ।
ਨਾ ਨਾ ਨਾ, ਮੁਸ਼ਕਲ ਹੈ, ਮੁਸ਼ਕਲ ਹੈ, ਮੁਸ਼ਕਲ ਹੈ, ਭੁੱਲ ਜਾਓ।
ਮੁਸ਼ਕਿਲ। ਨਸ਼ਾ ਕਿਵੇਂ?
ਨਸ਼ਾ ਤਾਂ ਸਮਕਾ ਉਦੋਂ ਵੀ ਵੱਧ ਗਿਆ, ਜਿੱਥੇ ਕਹਿੰਦੇ ਸੀ ਘਟ ਜੂ।
ਹੂੰ ਜਿਹੜਾ ਕਹਿੰਦੇ ਸੀ ਘਟ ਜੂਗਾ ਨਸ਼ਾ।
ਹਾਂ, ਘਟਣ ਦੀ ਬਜਾਏ ਵੱਧ ਗਿਆ ਬਹੁਤ ਪਰਸੈਂਟ ਜ਼ਿਆਦੇ।
ਅੱਛਾ, ਇਹ ਤਾਂ ਕਹਿੰਦੇ ਬੰਦ ਕਰਤਾ ਸੀ ਨਸ਼ਾ, ਕਹਿੰਦੇ ਘਰ ਵਾਲੇ ਵਿਕਾਉਂਦੇ ਸੀ, ਕਹਿੰਦੇ ਅਸੀਂ ਬੰਦ ਕੀਤਾ।
ਹਾਂ, ਨਹੀਂ ਨਹੀਂ ਨਹੀਂ, ਬੰਦ ਹੋਣਾ ਮੁਸ਼ਕਲ। ਨਹੀਂ, ਅਕਾਲੀ ਦਲ ਤੇ ਭਰਾ ਭਰਾ ਹੀ ਆ, ਕੋਈ ਬੜਾ ਫਰਕ ਨਹੀਂ ਪਿਆ ਇਹਨਾਂ ਦੇ ਵਿੱਚ।
ਪਹਿਲਾਂ ਕਹਿੰਦਾ ਹੁੰਦਾ ਸੀ ਸੁਖਬੀਰ ਬਾਦਲ ਨੂੰ ਅੰਦਰ ਸਿੱਟੂ, ਹੁਣ ਸਿੱਟਿਆ ਨਹੀਂ।
ਸੁਖਬੀਰ ਬਾਦਲ ਤੋਂ ਕਿਵੇਂ ਡਿੱਗੂ? ਨਹੀਂ ਡਿੱਗਦਾ। ਸੁਖਬੀਰ ਬਾਦਲ ਵੀ ਨਹੀਂ ਇਹ ਤੋਂ ਢਹਿੰਦਾ, ਇਹ ਤਾਂ ਆਪ ਹੀ ਢਹੂ ਜਿੱਦੇ ਢਹਿਆ।
ਅੱਛਾ
ਵੋਟਾਂ ਹੀ ਪਾ ਜਾਣ ਦੇ, ਕੁਛ ਦਿਨ ਹੀ ਜਾਂਦੇ ਆ।
ਅੱਛਾ, ਕਿਵੇਂ ਕੀ ਲੱਗਦਾ ਸਰਕਾਰ ਡਿੱਗੂਗੀ?
ਹਾਂ, ਦੇਖ ਲਿਓ ਤੁਸੀਂ ਇਹ ਕੋਈ ਸਰਕਾਰ ਡਿੱਗੇ ਚਾਹੇ ਆਪ ਡਿੱਗੇ, ਤਾਂ ਸਰਕਾਰ ਡਿੱਗੀ ਪਈ ਜਦੋਂ ਆਪ ਹੀ ਡਿੱਗ ਪਿਆ।
ਅੱਛਾ ਠੀਕ, ਉਹ ਤਾਂ ਕਹਿੰਦਾ 13 ਜਿੱਤ ਜਾਣੀਆਂ ਕਹਿੰਦਾ।
13 ਕੀ 13% ਹੀ ਵੋਟ ਲੈ ਜੇ ਬਹੁਤ ਹੈ।
ਅੱਛਾ,
ਹਾਂ, 13%।
13%।
ਹਾਂ,
ਇੱਥੇ ਅਸੀਂ ਪਿੱਛੇ ਜਿਹੇ ਜਾ ਕੇ ਆਏ, ਕਹਿੰਦੇ ਭਗਵੰਤ ਮਾਨ ਨੂੰ ਪਾਵਾਂਗੇ ਵੋਟਾਂ ਕਹਿੰਦੇ।
ਨਹੀਂ, ਕਹਿਣ ਨੂੰ ਕੁਛ ਕਹੀ ਜਾਣ, ਜਿਵੇਂ ਅੱਗੇ ਕਹਿੰਦੇ ਸੀ ਬਦਲਾਅ ਕਰਨਾ, ਬਦਲਾਅ ਕਰਨਾ, ਐਤਕੀ ਉਵੇਂ ਭਗਵੰਤ ਮਾਨ ਨੂੰ ਪੈਣਗੀਆਂ।
ਅੱਛਾ, ਬਦਲਾਅ ਫੇਰ ਹੋਊਗਾ।
ਬਦਲਾਅ ਹੀ ਫੇਰ ਹੋਊ।
ਕਿਹਦਾ ਬਦਲਾਅ ਹੋ ਸਕਦਾ? ਮੋਦੀ ਦਾ ਤਾਂ ਨਹੀਂ ਬਦਲਾਅ ਕਿਤੇ ਚੌਥਾ ਲਿਆਉਣਾ ਚਾਹੁੰਦੇ ਲੋਕ?
ਇਹ
ਮੋਦੀ ਨਹੀਂ ਆਉਂਦਾ, ਮੋਦੀ ਦਾ ਪੰਜਾਬ
ਨਹੀਂ
ਹੈਂ?
'ਚ ਭੁੱਲ ਜਾ,
ਨਹੀਂ, ਮੋਦੀ ਦਾ ਮੁਸ਼ਕਲ।
ਕਿਵੇਂ?
ਮੋਦੀ ਦਾ ਭੁੱਲ ਜਾ, ਮੋਦੀ ਨਹੀਂ ਆਉਂਦਾ।
ਮੋਦੀ ਨਹੀਂ ਆਉਂਦਾ?
ਹਾਂ, ਮਾਨ ਇਹਦਾ ਮਾਨ ਵਿਸਾਖਾ ਜੀ, ਮਾਨ ਵਿਸਾਖਾ ਜੀ ਹੋਰ
ਉਹਦਾ ਲਲਕਾਰੇ ਮਾਰਦਾ। ਹੈਂ? ਮਾਨ ਨੂੰ ਤਾਂ ਇਹ ਕਹਿੰਦੇ 13% ਵੋਟ ਨਹੀਂ ਪੈਂਦੀ।
ਨਹੀਂ ਨਹੀਂ, ਮਾਨ ਵਿਸਾਖਾ ਜੀ ਹੋਈ ਨਾ, ਮਾਨ 2 ਸਾਲ ਚ ਕੀ ਕਰ ਦੂ ਇਹ?
ਕੀਤਾ ਹੀ ਕੁਛ ਨਹੀਂ ਕਹਿੰਦਾ ਮਾਨ ਨੇ ਤਾਂ, ਦੇਖ ਲੈ ਤੇਰੇ ਸਾਹਮਣੇ ਕਹਤਾ ਇਹਨੇ। ਤੇ ਇਹ ਕਹੀ ਜਾਂਦਾ ਤੇਰੇ ਸਾਹਮਣੇ।
ਹੈ ਨਾ, ਉਹ ਮਾਨ ਕਾ ਭਗਵੰਤ ਮਾਨ ਨਹੀਂ ਆਉਂਦਾ, ਮਾਨ ਇੱਕ ਹੋਰ ਹੈ।
ਅੱਛਾ, ਸਿਮਰਜੀਤ ਮਾਨ ਉਹ ਲਿਜਾ ਸਕਦਾ, ਭਗਵੰਤ ਮਾਨ ਨਹੀਂ ਲੈ ਕੇ ਜਾ ਸਕਦਾ।
ਹਾਂ, ਉਹ ਲਿਆ ਸਕਦਾ ਹੈ। ਹਾਂ, ਨਾ ਭਗਵੰਤ ਮਾਨ ਕੀ ਕਰਦਾ ਕਿ ਪਿੰਡ ਦਾ ਆਉਂਦਾ ਨਹੀਂ ਇਹ।
ਅੱਛਾ, ਉਹ ਤਾਂ ਕਹਿੰਦਾ ਪਿੰਡ 'ਚ ਹੀ ਰਹਿੰਦੇ ਆ, ਸੱਥ 'ਚ ਰਹਿੰਦੇ ਆ ਅਸੀਂ। ਭਗਵੰਤ ਮਾਨ ਤਾਂ ਸਟੇਜਾਂ ਤੋਂ ਕਹਿੰਦਾ।
ਪਿੰਡਾਂ ਪੁੰਡਾਂ 'ਚ ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ?
ਨਾ।
ਅੱਛਾ।
ਉਹ ਤੂੰ ਪਿੰਡ ਚ ਆਵੇ ਤਾਂ ਹੈ ਹੀ।
ਕਿਵੇਂ?
ਉਹਨੂੰ ਲੋਕ ਘੇਰ ਘੇਰ ਪੁੱਛਿਆ ਕਰਨਗੇ ਸਵਾਲ।
ਅੱਛਾ।
ਹਾਂ।
ਤੇ MLA? ਹਾਂ।
ਵੀ ਤੁਸੀਂ ਭਗਵੰਤ ਮਾਨ ਦੀ ਗੱਲ ਕਰਦੇ ਆ, ਅੱਗੇ ਸਾਨੂੰ ਹੋਰ ਲਟੇਰਾ ਪਾਰਟੀ ਕਾਂਗਰਸ ਬਣਦੀ, ਉਹ ਦੇ ਜਾਂਦੀ, ਕਾਂਗਰਸ ਬਣਦੀ, ਅਕਾਲੀ ਦਲ ਬਣਦਾ, ਕੁਛ ਦਿੰਦੇ ਸੀ। ਇਹਨੇ ਆ ਸਾਡੇ ਪਿੰਡ ਦਾ ਨਾਂ ਹੀ ਕੱਟਤਾ, ਕਣਕ ਆਈ ਨਹੀਂ। ਦੇਖੋ ਕਿੱਥੇ ਸਾਡੇ ਪਿੰਡ ਚ ਆਈ ਹੈ। ਇਹ ਕਹਿੰਦਾ ਮੈਂ ਗੱਡੀ ਤੇ ਵੰਡਿਆ ਕਰੂੰਗਾ, ਕਿਹੜੀ ਗੱਡੀ ਇੱਥੇ ਖੜ?
ਗੱਡੀਆਂ ਭੇਜੀਆਂ ਉਹਨੇ ਤਾਂ, ਉਹ ਤੇ ਫੋਟੋ ਲੱਗੀ ਆ ਭਗਵੰਤ ਮਾਨ ਦੀ।
ਨਹੀਂ, ਸਾਡੇ ਕੋਈ ਬੰਦਾ ਕਹਿ ਦੇਵੇ ਵੀ ਮੈਨੂੰ ਕਣਕ ਗੱਡੀ ਤੇ ਮਿਲੀ ਹੈ।
ਇਹ ਨਾ ਹੋਵੇ ਤੁਸੀਂ ਕੰਮ ਤੇ ਗਏ ਹੋ, ਗੱਡੀ ਟੱਪ ਗਈ ਹੋਵੇ।
ਮੈਂ ਗਿਆ ਹੁਣ 10 ਗਏ ਹੋਣਗੇ, 90 ਦਾ ਪਿੰਡ ਹੋਣਗੇ, 90 ਦਾ ਪਿੰਡ ਹੋਣਗੇ।
ਕਿਹਾ ਨਹੀਂ MLA ਨੂੰ ਪੁੱਛਿਆ ਨਹੀਂ?
ਅਸੀਂ ਤਾਂ ਵੀਡੀਓ ਹੁਣ ਬਣਾ ਕੇ ਪਾਵਾਂਗੇ ਵੀ ਤੂੰ ਵੋਟ ਲੈਣ ਆਉਣਾ ਕਿ ਕਣਕ ਦੇਣ ਆਉਣਾ ਹੈ?
ਹਾਂ, MLA ਆ ਗਿਆ ਤੁਹਾਡੇ ਪਿੰਡ ਕੇ ਆਇਆ ਨਹੀਂ?
ਤੂੰ ਕਣਕ ਨਾ, MLA ਕੋਈ।
ਕਿਹੜਾ MLA ਹੈ ਤੁਹਾਡੇ?
ਲਾਭ ਸਿੰਘ।
MLA ਆਇਆ ਤੁਹਾਡੇ ਪਿੰਡ?
MLA ਕੋਈ ਨਹੀਂ ਆਇਆ। ਸਾਨੂੰ ਤਾਂ ਕੋਈ ਪਤਾ ਨਹੀਂ, ਚਾਹੇ ਉਹ ਖੇਤਾਂ 'ਚ ਜਾ ਵੜੇ, ਕਿਸੇ ਦੇ ਘਰੇ ਜਾ ਵੜੇ, ਉਹ ਕੋਈ ਆਇਆ ਹੁੰਦਾ ਸੱਥ ਜਾ ਕੇ ਲੋਕਾਂ ਦੇ ਨਾਲ ਵਿਚਰੇ, ਗੱਲ ਕਰੇ, ਦੁੱਖ ਪੁੱਛੇ, ਦੁੱਖ ਦੱਸੇ ਵੀ ਮੈਂ ਕਰ ਸਕਦਾ ਕਿ ਨਹੀਂ ਕਰ ਸਕਦਾ, ਕਦੋਂ ਕਰੂੰ। ਇਹ ਕੋਈ ਵਾਅਦਾ ਹੁੰਦਾ? ਇਹਨਾਂ ਨੇ ਤਾਂ ਉਦੋਂ ਵੋਟਾਂ ਹੀ ਪਵਾ ਕੇ ਲੋਕਾਂ ਨੇ ਬਦਲਾਓ ਬਦਲਾਓ ਦੇ ਚਾਅ 'ਚ ਪਾਤੀਆਂ, ਬਸ ਉਸ ਤੋਂ ਬਾਅਦ ਪੱਲੇ ਕੁਝ ਨਹੀਂ ਪਿਆ।
ਹੁਣ ਫਿਰ ਬਦਲਾਵ ਲਿਆਉਣਾ ਚਾਹੁੰਦੇ ਆ ਲੋਕ।
ਹੁਣ ਬਦਲਾਅ ਫਿਰ ਇਹਨਾਂ ਦਾ ਆ ਹੀ ਜਾਣਾ। ਇਹਨਾਂ ਨੂੰ ਇੱਟਾਂ ਰੋੜੇ ਪਿਆ ਕਰਨਗੇ ਜਿੱਥੇ ਪੈਣਗੇ, ਹੋਰ ਕੁਝ ਨਹੀਂ ਪੈਂਦਾ।
ਇਹ ਤਾਂ ਦੂਜਿਆਂ ਨੇ ਕਹਿੰਦਾ ਹੁੰਦਾ ਸੀ ਇੱਟਾਂ ਰੋੜੇ ਮਾਰੋ ਜੀ।
ਨਹੀਂ, ਉਹ ਪੈ ਗਈਆਂ ਉਦੋਂ ਗੱਲਾਂ ਨਾਲ, ਨਾਟਕ ਕਰ ਕਰ ਲੋਕਾਂ ਨੂੰ ਪ੍ਰੇਰਨਾ ਦੇ ਕੇ ਜਿੱਤ ਗਿਆ ਜ਼ਰੂਰ, ਪਰ ਹੁਣ ਮੁਸ਼ਕਲ ਹੈ, ਬਾਹਲੀ ਮੁਸ਼ਕਲ ਹੈ, ਬਾਹਲੀ।
ਹੁਣ ਮੁਸ਼ਕਲ ਹੈ, ਮੁਸ਼ਕਲ ਹੈ। ਅੱਛਾ, ਖੈਰ ਸੁਖਪਾਲ ਖਹਿਰਾ ਕਾਂਗਰਸ ਤੋਂ ਖੜਾ ਹੋਇਆ, ਇਹਨਾਂ ਦਾ ਗੁਰਮੀਤ ਮੀਤ ਹੇਅਰ ਆ ਜਿਹੜਾ, ਉਹਨੂੰ ਤੁਸੀਂ ਜਾਣਦੇ ਹੋ ਗੁਰਮੀਤ ਮੀਤ ਹੇਅਰ ਨੂੰ, ਜੋ ਇੱਥੋਂ ਖੜੇ ਹੋਏ ਨੇ ਤੁਹਾਡੀ
ਨਹੀਂ,
ਆਮ ਆਦਮੀ ਪਾਰਟੀ ਦਾ ਝਾੜੂ ਦਾ?
ਝਾੜੂ ਨਹੀਂ, ਬਿਲਕੁਲ ਨਹੀਂ ਜਾਣਦੇ।
ਭਗਵੰਤ ਮਾਨ ਕਹਿੰਦਾ ਮੈਂ ਝਾੜੂ ਭੇਜ ਦੇਣੇ ਆ 13, ਕਹਿੰਦਾ ਜਿਵੇਂ ਪਹਿਲਾਂ 92 ਜਿਤਾਈ ਸੀ, ਕਹਿੰਦਾ ਐ ਸਫਾਈ ਕਰਨਗੇ ਲੋਕ।
ਅੱਛਾ, ਆਹ ਅਸੀਂ ਕੱਲ੍ਹ ਹੀ ਕਰਕੇ ਹਟੇ, ਹੋਰ ਕੱਲ੍ਹ ਦੇ ਇੱਥੇ ਹੋਰ ਸਾਨੂੰ ਘਸਾ ਦਿਆਂਗੇ, ਲਿਆ ਲਿਆ ਝਾੜੂ, ਨਿੱਤ ਘਸਾਈ ਕਰਦੇ ਹਾਂ, ਉਸੇ ਨੂੰ ਫੜਾ ਦਿਆਂਗੇ ਵੀ ਆਪ ਘਸੇ ਵੀ ਲੈ ਜਾ ਕਰ, ਨਵੇਂ ਦੇ ਜਾ ਕਰ।
ਠੀਕ ਹੈ, ਜਾਣੀ ਝਾੜੂ ਘਸਾ ਕੇ ਉਸੇ ਨੂੰ ਫੜਾ ਦੇਣੇ ਆ, ਸਫਾਈ ਨਹੀਂ ਕਰਦੇ ਇਸ ਵਾਰ, ਜਾਣੀ 13 ਨਹੀਂ ਆਉਂਦੀਆਂ।
ਸਫਾਈ ਨਹੀਂ ਕਰਦੇ ਨਾ, ਹੋ ਸਕਦਾ ਧੂਈ 'ਚ ਸਿੱਟਣੇ ਪੈ ਜਾਣ ਮੁੜ ਕੇ।
ਠੀਕ ਹੈ, ਉਹ ਕਹਿੰਦਾ ਸਫਾਈ ਕਰਨ ਵਾਸਤੇ ਪੱਕੀ ਰਖਾ ਦੇਣੇ
ਨਹੀਂ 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 ਨਹੀਂ, ਸਾਨੂੰ ਉਨੀ ਸਾਡੀ ਤਾਂ ਕਣਕ ਹੀ ਦੇ ਦੇ, ਸਾਨੂੰ ਸਫਾਈ ਦੀ ਲੋੜ ਹੀ ਨਹੀਂ। ਜਦੋਂ ਰੱਜ ਲਏ ਤਾਂ ਕਣਕ ਮਿਲ ਨਹੀਂ ਰਹੀ ਸਾਨੂੰ ਸਾਡੇ ਪਿੰਡ 'ਚ।
ਕਣਕ।
ਹੁਣ ਹੋਰ ਥਾਵਾਂ 'ਤੇ ਵੰਡੀ ਵੁੰਡੀ ਗਈ, ਜੇ ਉਹ ਕਹੇ ਵੰਡਿਆ ਗਿਆ ਮਾੜਾ ਮੋਟਾ ਤੇ ਇੱਥੇ
ਬੀਬੀਆਂ ਨੂੰ 1000 ਰੁਪਏ ਦੀ ਗੱਲ ਕਹੀ ਸੀ।
ਨਹੀਂ। ਉਹ ਤਾਂ ਲੈਣ ਨੂੰ ਕਿਹਾ ਸੀ, ਬੀਬੀਆਂ ਨੇ ਦਿੱਤੇ ਨਹੀਂ ਗੇ ਵੀ ਤੁਸੀਂ 1000 ਰੁਪਈਆ ਦਿਓ। ਉਹ ਰਸੋਈ ਦਾ ਕਾਹਦਾ ਇਹਨਾਂ ਦੇ ਕੋਈ ਖੋਲ੍ਹਿਆ ਖਾਤਾ, ਕੋਈ ਅਕਾਊਂਟ ਦਿੱਤਾ ਇਹਨਾਂ ਨੂੰ? ਨਹੀਂ ਨਹੀਂ, ਲਾਰੇ ਆ ਲਾਰੇ, ਸਿੱਖਿਆ ਵਾ ਲਾਉਣ।
ਨਹੀਂ, ਅੱਛਾ, ਤਾਂ
ਅੱਗੇ ਕਲਾ ਕੁਲਾ ਜੀ 'ਚ ਆ ਕੇ ਉਹ ਚੁਟਕਲੇ ਸੁਣਾ ਜਾਂਦਾ ਸੀ, ਲੋਕ ਇਹਦੇ ਮਗਰ ਉਹ ਲਹਿਰ 'ਚ ਪੈ ਕੇ ਵੋਟ ਪਾ ਗਏ। ਉਹ ਚੁਟਕਲਿਆਂ ਨਾਲ ਵੋਟ ਮਿਲ ਗਈ ਇਹਨੂੰ, ਊਂ ਨਹੀਂ ਮਿਲੀ ਪਾਵਰ ਨਾਲ ਵੋਟ ਨਹੀਂ ਮਿਲੀ।
ਕਿੰਨਾਂ ਨੂੰ ਪੈ ਸਕਦੀ ਹੈ ਵੋਟ? ਕੀ ਚੱਲ ਰਿਹਾ ਲੋਕਾਂ ਦੇ ਮਨ ਦੇ ਅੰਦਰ?
ਵੋਟ ਦਾ ਜੀ ਅੱਜ ਲੋਕ ਬਹੁਤ ਸਿਆਣੇ ਹੋ ਗਏ, ਦੇਖਣਗੇ ਜ਼ਰੂਰ, ਤੋਲ ਮੋਲ ਕਰਨਗੇ ਹੁਣ ਤਾਂ ਵੀ ਕਿਹੜਾ ਸਾਨੂੰ ਚਾਹੀਦਾ।
ਕਿਹੜਾ ਚਾਹੀਦਾ?
ਕੋਈ ਹੁਣ ਨਿੰਦਿਆ ਚੁਗਲੀ ਵਾਲਾ ਵੀ ਕੰਮ ਗਿਆ, ਜਿਹੜੀ ਹੋ ਗਈ ਕਰ ਲਈ ਬਹੁਤ ਹੈ, ਅਗਲਿਆਂ ਨੇ ਕਰਵਾ ਲਈ ਉਹ ਵੀ ਬਹੁਤ ਕਰਵਾ ਲਈ, ਪਰ ਹੁਣ ਨਹੀਂ ਇਹ ਗੱਲ ਹੋ ਸਕਦੀ।
ਹੁਣ ਲੋਕ ਸਮਝ ਕੇ ਵੋਟ ਪਾਉਣਗੇ।
ਉਹ ਲੋਕ ਬਿਲਕੁਲ ਸਮਝ ਕੇ ਵੀ ਜਿਹੇ ਜਿਹਾ ਕੋਈ ਬੰਦਾ ਸਾਨੂੰ ਕੰਮ ਦੇਊਗਾ ਤੇ ਕੰਮ ਲਵਾਂਗੇ ਵੀ, ਤੇ ਇਹ ਲਾਰਿਆਂ ਤੋਂ ਬਾਜ਼ ਨਹੀਂ ਆਉਂਦੇ।
ਕਿਵੇਂ ਭਗਵੰਤ ਮਾਨ ਨੂੰ 13 ਆ ਸਕਦੀਆਂ ਸੀਟਾਂ ਹੁਣ?
ਨਹੀਂ ਆਉਂਦੀਆਂ।
ਕਿਉਂ, ਕੀ ਗੱਲ?
ਕਿਉਂਕਿ ਜਿਹੜੇ ਵਾਅਦੇ ਕਰਕੇ ਪੂਰੇ ਕਿਸੇ ਬਾਤ ਨਹੀਂ ਉਤਰਿਆ।
ਇਹ ਤਾਂ ਕਹਿੰਦਾ 13 ਕੀ ਗੱਲ ਛੱਡ, ਕਹਿੰਦਾ 14 ਆ ਜਾਣਗੇ।
ਕੀ ਕਹਿਣਾ, ਇਹਦਾ ਬਹੁਤ ਕਹਕੂ।
ਕਿਵੇਂ?
ਉਹ ਕਿਹੜਾ ਸਾਡੇ ਪਹਿਲਾਂ ਵਾਲਿਆਂ ਦੇ ਕਾਂਗਰਸੀਆਂ ਦੇ ਤੇ ਅਕਾਲੀਆਂ ਦੇ MLA ਸਾਡੇ ਘਰੇ ਬੈਠੇ ਰਹਿੰਦੇ ਸੀ ਵੀ ਇਹ ਨਹੀਂ ਆਏ।
ਹਾਂ, ਇਹਨਾਂ ਨੇ ਵਾਅਦਾ ਕੀਤਾ ਸੀ, ਕਹਿੰਦੇ ਘਰਾਂ 'ਚ ਆਉਣਗੇ, ਸੱਥਾਂ 'ਚ ਆਉਣਗੇ।
ਤੇ ਉਹ ਤਾਂ ਸਾਡੇ ਵੱਡੇ ਤਾਂ ਕਰਕੇ ਗਏ ਸੀ ਵਾਅਦੇ।
ਹਾਂ,
ਬਹੇ ਬਾਦਲ ਨੇ ਪੈਨਸ਼ਨ ਲਾਈ ਆ ਸਾਡੀ, ਮੈਂ ਤਾਂ ਮਾੜਾ ਕਹਿੰਦਾ ਨਹੀਂ।
ਅੱਛਾ, ਕਹਿੰਦਾ ਨਹੀਂ ਤੂੰ ਮਾੜਾ।
ਹਾਂ, ਉਹਦੀ ਪੈਨਸ਼ਨ ਲੱਗੀ ਵੀ ਆ, ਇਹਦੀ ਲੱਗੀ ਵੀ ਆ, ਆਹ ਸਾਰਿਆਂ ਦੀ ਲੱਗੀ ਵੀ ਆ, ਖੱਟ ਦੀ ਲੱਗੀ।
ਅੱਛਾ, ਹਾਂ, ਕਹਿੰਦੇ ਕਾਰਡ ਵੀ, ਕਹਿੰਦੇ ਰਾਸ਼ਨ ਕਾਰਡ ਆ ਜਿਹੜੇ ਬਾਦਲ ਨੇ, ਕਣਕ ਵੀ ਕਹਿੰਦੇ ਬਾਦਲਾਂ ਨੇ ਚਲਾਈ ਸੀ, ਕਣਕ ਕਹਿੰਦੇ ਬਾਦਲਾਂ ਨੇ ਚਲਾਈ ਸੀ,
ਇਹਨੇ ਕੀ ਕਰਿਆ ਸਾਡਾ? ਹੈਂ? ਬਾਦਲ ਨੇ ਨਹੀਂ ਚਲਾਈ, ਇਹ ਕਾਂਗਰਸ ਨੇ ਚਲਾਈ ਆ।
ਕਾਂਗਰਸ ਨੇ ਚਲਾਈ।
ਹਾਂ, ਉਹ 32 ਸਾਲ ਰਾਜ ਕਰ ਗਈ।
32 ਸਾਲ ਰਾਜ ਕਰੀ।
ਹਾਂ, ਕਾਂਗਰਸ ਜੀ ਗਰੀਬਾਂ ਦੇ ਹੱਕ ਤਾਂ ਚੰਗੀ ਸੀ।
ਕਾਂਗਰਸ ਕਿਵੇਂ ਚੰਗੀ ਆ? ਚੰਗੀ ਸੀ ਕਿਵੇਂ?
ਹਾਂ,
ਗਰੀਬਾਂ ਵਾਸਤੇ ਕਿਵੇਂ ਚੰਗੀ ਸੀ? ਗਰੀਬਾਂ ਦੀ ਹੁਣ ਤੱਕ ਤਾਂ ਛੱਲੀ ਲਾਈ ਇਹਨਾਂ ਨੇ, ਸਾਡੇ ਕੇ ਬਾਰੇ ਤਾਂ ਸੋਚਿਆ ਹੀ ਕੁਛ ਨਹੀਂ।
ਅੱਛਾ
ਹਾਂ, ਇਹ ਹਿੰਦੂਆਂ ਨੇ ਸਾਡੇ ਬਾਰੇ ਸੋਚਿਆ ਨਹੀਂ, ਗਰੀਬਾਂ ਬਾਰੇ।
ਅੱਛਾ, ਕੀ ਗੱਲ ਆ?
ਹਾਂ, ਨਾ ਨਾ, ਸਾਡੇ ਤਾਂ ਨਾਰਾ ਵਾ ਹੈ ਇਹਨਾਂ ਨੇ, ਹਿੰਦੂਆਂ ਨੇ।
ਅੱਛਾ ਜੀ, ਕੀ ਗੱਲ?
ਨਾ ਫਿਰ ਇਹ ਭਲਵੰਤ ਮਾਨ ਤੋਂ ਲੈ ਲਾ ਮੀਆਂ, ਉਹਨੇ ਘਰ ਘਰ ਮੀਆਂ ਖੜਾਤੀਆਂ ਸੀ, ਘਰ ਘਰ ਮੀਆਂ ਖੜਾਤੀਆਂ ਸੀ ਖੇਤਾਂ ਤੇ।
ਅੱਛਾ ਅੱਛਾ, ਠੀਕ ਹੈ।
ਤਾਂ ਹੀ ਭਰਤੀਆਂ ਹੋਣਗੀਆਂ ਸਭ ਨੇ, ਤਾਂ ਹੀ ਉਹ ਭਰਤੀਆਂ ਹੋਣਗੀਆਂ ਜਿਹੜੀਆਂ ਤੁਹਾਨੂੰ ਮੈਂ ਛਾਂਤੀਆਂ ਜੀ।
ਕਿਵੇਂ ਪਿੰਡ ਦੇ ਕੰਮ ਕਰ ਦਿੰਦੇ ਆ ਤੁਹਾਡੇ MLA ਆ ਜਿਹੜੇ ਜਾਂਦੇ ਆ, ਚਾਹ ਪਾਣੀ ਪੁੱਛਦੇ ਆ ਤੁਹਾਨੂੰ?
ਬਾਦਲ ਦੇ ਜਿਹੜਾ ਨਾ ਕਾਂਗਰਸ ਆ, ਇਹ ਮਾਰੀ ਕੁੱਟੇ ਦੇ ਕੋਨਾ ਕੋਨਾ ਧਰਨੇ ਲਾ ਕੇ ਵੀ ਲੋਟ ਕਰ ਲੈਂਦੇ ਆ, ਇੱਕ ਅੱਧੀ ਮੰਗਾਂ ਚਾਲੂ ਕਰਾ ਲੈਂਦੇ ਆ ਗਰੀਬਾਂ ਦੀ।
ਹਾਂ, ਹੂੰ ਹੂੰ
ਅੱਛਾ, ਇਹਨਾਂ ਨੇ ਹੁਣ ਸਾਡੀ ਖੰਡ ਵੀ ਬੰਦ ਕਰਤੀ, ਮਿੱਟੀ ਦਾ ਤੇਲ ਵੀ ਬੰਦ ਕਰਤਾ। ਕੋਈ ਕੁੜੀ ਦਾ ਵਿਆਹ ਗਰੀਬ ਆਦਮੀ ਕਰ ਦਿੰਦਾ ਸੀ, ਰਾਸ਼ਨ ਕਾਰਡ ਇਕੱਠੀ ਕਰ, ਖੰਡ ਵੀ ਬੰਦ ਕਰਤੀ। ਸ਼ਾਹ ਚਲਾਤੀ, ਹੁਣ ਪਤਾ ਨਹੀਂ 15 5 ਕਿਲੋ ਕਣਕ ਦਿੰਦੀ ਆ ਮਹੀਨੇ ਦੀ।
ਹੂੰ ਭਗਵੰਤ ਮਾਨ ਦੀ ਫੋਟੋ ਲੱਗੀ ਆ।
ਹਾਂ, ਚੱਕਰ ਆਏਂ ਆ ਵੀ ਸਾਡਾ ਤਾਂ ਭਾਈ ਉਹ ਖਾਨਦਾਨ ਵੀ ਘਟਾਈ ਜਾਂਦੇ ਆ।
ਠੀਕ ਹੈ।
5 ਕਿਲੋ ਨਾਲ ਕੁੱਤਾ ਵੀ ਨਹੀਂ ਰੱਜਦਾ, ਕੁੱਤੇ ਦਾ ਮਹੀਨਾ ਨਹੀਂ ਲੰਘਦਾ।
ਹੂੰ ਹੂੰ ਹੂੰ
ਇੱਕ ਰੋਟੀ ਰੋਜ਼ ਦੀ ਪਈ ਲੱਗੀ ਲੰਘ ਜੂ। ਇਹਨੇ 5 ਕਿਲੋ ਇੱਕ ਜੀ ਦੀ ਕਰੀ ਆ।
ਹੂੰ ਕਹਿੰਦਾ ਮੈਂ ਗਰੀਬਾਂ ਵਾਸਤੇ ਸੋਚ,
ਆ ਗਰੀਬਾਂ ਵਾਸਤੇ ਨਹੀਂ ਲੰਘਦਾ।
ਕੀ ਗਰੀਬਾਂ ਦਾ ਤਾਂ ਮਾੜਾ ਹਾਲ ਹੋ ਗਿਆ।
ਨਹੀਂ, ਗਰੀਬਾਂ ਦਾ ਮਾੜਾ ਤਾਂ ਆਪ ਹੀ ਕਰਿਆ ਗਰੀਬਾਂ ਨੇ, ਗਰੀਬਾਂ ਨੇ ਆਪੇ ਮਾੜਾ ਕਰਿਆ।
ਕਿਵੇਂ?
ਕਿਤੇ ਤਾਂ ਇੱਧਰਲੇ ਪਾਸੇ ਹੋ ਜਾਂਦੇ ਆ ਡੰਡਾ ਤੇ ਡੰਡੇ 'ਤੇ ਚੜ੍ਹ ਜਾਂਦੇ, ਕਿਤੇ ਇੱਧਰਲੇ ਪਾਸੇ ਚੜ੍ਹ ਜਾਂਦੇ ਆ, ਤੇ ਡਿੱਗਣਗੇ ਆਪੇ ਥੱਲੇ।
ਹਾਂ, ਹੂੰ ਭਗਵੰਤ ਮਾਨ ਵਾਲਾ ਝੰਡਾ ਚੱਕਣਾ ਚਾਹੀਦਾ ਇਹਨਾਂ ਨੂੰ?
ਚੱਕਣਾ ਹੀ ਚਾਹੀਦਾ।
ਇਹਦਾ ਕਹਿੰਦਾ
ਮੈਂ ਤਾਂ ਜੂਨੀਅਰ ਦਾ ਬੰਦਾ, ਮੈਂ ਤਾਂ ਘੇਰ ਘੇਰੂੰਗਾ।
ਘੇਰੂੰਗੇ?
ਹਾਂ।
ਕਿਹੜੀ ਯੂਨੀਅਨ ਦਾ?
ਮੈਂ ਡਕੌਂਦਾ ਪਾਰਟੀ ਦਾ।
ਡਕੌਂਦਾ ਦਾ?
ਹਾਂ।
ਕਿਹੜੇ ਨੂੰ ਘੇਰੇਗਾ? MLA ਲਾਭ ਸਿੰਘ ਉਗੋਕੇ ਨੂੰ?
ਜਿਹੜਾ ਇੱਥੇ ਆ ਗਿਆ ਨਾ ਭਗਵੰਤ ਮਾਨ ਦਾ ਬੰਦਾ, ਉਸ ਨੂੰ ਘੇਰਾਂਗੇ ਵੀ ਆਹ ਵਾਅਦੇ ਕਰੇ।
ਘੇਰਾਂਗੇ ਵੀ ਸਾਰਿਆਂ ਨੂੰ, ਚਾਹੇ ਕਿਸੇ ਦਾ ਆ ਜੇ।
ਕਿਵੇਂ?
MLA ਕਿਸੇ ਦਾ ਆ ਜੇ, ਘੇਰਾਂਗੇ ਅਸੀਂ ਸਾਰਿਆਂ ਨੂੰ।
ਅੱਛਾ, ਫਿਰ ਨਾਲ ਆ ਇਹਨਾਂ ਦੀ?
ਨਾ।
ਫਿਰ ਨਾਲ ਆ ਘੇਰਨ ਚ?
ਘੇਰਨ ਤਾਂ ਨਾਲ ਆ ਅਸੀਂ।
ਅੱਡ ਪਾਰਟੀ ਹੈ ਜੀ ਇਹਦੀ, ਅੱਡ ਪਾਰਟੀ ਆ।
ਕਿਹੜੀ ਪਾਰਟੀ ਹੈ ਜੀ?
ਇਹ ਆ ਸਿੱਖ ਆਟਾ, ਇਹ ਹੋਰ ਆ ਕਈ ਬੰਦੇ, ਇਹ ਦਾਰੂ ਪੀਣ ਵਾਲੀ ਅੱਡ ਪਾਰਟੀ।
ਅੱਛਾ, ਦਾਰੂ ਪੀਣ ਵਾਲਿਆਂ ਦੀ। ਇਹ ਤਾਂ ਫਿਰ ਭਗਵੰਤ ਮਾਨ ਵੀ ਕਹਿ ਦਿੰਦੇ ਆ ਪੈਗ ਲਾਉਂਦਾ।
ਅੱਡ ਪਾਰਟੀ ਕਰਤੀ ਹੈ।
ਇਹ ਫਿਰ ਭਗਵੰਤ ਮਾਨ ਦਾ ਫਾਇਦਾ, ਭਗਵੰਤ ਮਾਨ ਵੀ ਪੈਗ ਲਾਉਂਦਾ, ਉਹ ਸੁਖਬੀਰ ਬਾਦਲ ਕਹਿੰਦਾ।
ਹਾਂ।
ਨਾ ਉਹ ਭਗਵੰਤ ਨਾ, ਮੈਂ ਤਾਂ ਐ ਦੇਖਿਆ ਨਹੀਂ, ਪਿਓ ਪੁੱਤਾਂ ਦੇ ਕਛਹਿਰਾ ਪਾਇਆ ਤੇ ਗਾਤਰਾ ਪਾਇਆ, ਨਾਲੇ ਮੈਂ ਉਹਦੇ ਘਰੇ ਰਹਿ ਕੇ ਆਇਆ ਮਹੀਨਾ।
ਕਿਹਦੇ?
ਬਾਦਲ ਦੇ ਤੇ ਜਵੀਰ ਦੇ।
ਅੱਛਾ।
ਆਹੋ।
ਠੀਕ ਹੈ, ਤੇ ਉਹ ਤਾਂ ਕਹਿੰਦੇ ਅਸੀਂ ਤਾਂ ਜਮਾਂ ਨਹੀਂ ਪੀਂਦੇ।
ਨਾ, ਉਹਨਾਂ ਜਿੱਡੀ ਕਿਹੜਾ ਪੀਂਦਾ ਤਕੜੀ ਦਾਰੂ?
ਨਹੀਂ, ਤੂੰ ਉਹਨਾਂ ਦੇ ਘਰੇ ਰਹਿ ਗਿਆ, ਫਿਰ ਕੰਮ ਕੁਮ ਕਰਾ ਲੈਂਦਾ ਕੋਈ।
ਵੀ ਉਹ ਲਾ ਕੰਮ ਕਰਨ ਵਾਲੇ ਬੰਦੇ ਹੁੰਦੇ ਤਾਂ ਕਰਾਉਂਦੇ।
ਅੱਛਾ, ਪਹਿਲਾਂ ਵੋਟਾਂ ਪਾਈ ਐ।
ਉਹਦਾ ਝੁੱਗਾ ਲਾਉਂਦੇ ਆ ਗਏ ਦਾ।
ਅੱਛਾ, ਝੁੱਗਾ ਲਾ ਲੈਂਦੇ ਆ?
ਲੈ ਹੋਰ।
ਤੇਰਾ ਲਾ ਲਿਆ ਸੀ?
ਛੱਡਦੇ ਨਹੀਂ।
ਲਾ ਲਿਆ ਸੀ ਤੇਰਾ?
ਲੈ ਜਮੇ ਨਹੀਂ ਛੱਡਦੇ।
ਅੱਛਾ, ਇਹ ਕੀ ਕਹਿੰਦਾ ਹੁਣ ਬਾਦਲ ਕਹਿੰਦਾ ਨੰਦਾ ਇਹ ਤਾਂ।
ਤੇ ਆ ਨਿੰਦੀ ਜਾਵੇ, ਇਹਨੂੰ ਕੀ ਕਹਿਣਾ।
ਅੱਛਾ, ਬਾਦਲ ਕੇ ਚੰਗੇ ਆ?
ਚੰਗੇ ਹੀ ਮੰਨ, ਉਹ ਧਰਨਾ ਧਰਨਾ ਲਾ ਕੇ ਮੰਗਾਂ ਲੋਟ ਚਾਲੂ ਕਰਾ ਲੈਣੀ ਆ।
ਮਾਂ ਦਾ ਉੱਤੇ ਢਾਈ ਲੱਗਿਆ ਕਿਸੇ ਗ੍ਰਾਂ ਨਹੀਂ ਵੀ ਲਾਈਦਾ।
ਹੋ ਗਈ।